ਸੋਸ਼ਲ ਮੀਡੀਆ ਤੇ ਸੋਨੂੰ ਸੀਤੋ ਵਾਲਾ ਹਿੱਟ ਹੋ ਗਿਆ, ਨੀਟੂ ਸ਼ਟਰਾਂ ਵਾਲਾ ਹਿੱਟ ਹੋ ਗਿਆ, ਇੱਥੇ ਭਾਬੀ ਚੁੰਮਿਆਂ ਵਾਲੀ ਹਿੱਟ ਹੋ ਗਈ, ਉੱਥੇ ਰਹਿਮਤ ਦੀ ਵਾਰੀ ਕਿਉਂ ਨਹੀਂ ਆ ਰਹੀ?
ਜੇ ਕਿਹਾ ਜਾਵੇ ਤਾਂ ਸੋਨੂੰ ਸੀਤੋ ਵਾਲੇ ਕੋਲੇ ਕਿਹੜੀ ਕਲਾ ਐਦਾਂ ਦੀ?
ਹੂੰ ਠੀਕ ਹੈ।
ਨੀਟੂ ਸ਼ਟਰਾਂ ਵਾਲਾ ਕੀ ਗਾਉਂਦਾ ਸਾਨੂੰ ਦੱਸ ਦਿਓ।
ਹੂੰ ਵੀ ਇਹ ਤਾਂ ਰੱਬ ਦੇ ਭਗਤ ਨੇ, ਭੋਲੇ ਬੰਦੇ ਨੇ, ਲੱਗਦਾ ਨਹੀਂ ਹੈਗਾ ਵੀ ਭੋਲੇ ਬੰਦਿਆਂ ਦੇ ਵਿੱਚ ਤਾਂ ਫਿਰ ਰਹਿਮਤ ਵੀ ਆਉਂਦਾ।
ਪੰਜਾਬ ਸਿਰਫ ਹਾਸੀਆਂ ਖੇਡੀਆਂ ਦਾ ਮੁਹਤਾਜ ਰਹਿ ਗਿਆ, ਕਲਾ ਦਾ ਕੋਈ ਮੁੱਲ ਨਹੀਂ ਰਿਹਾ। ਬੰਬੇ ਤੱਕਰ ਜਾ ਕੇ ਆਇਆ, ਦਿਲਜੀਤ ਦੋਸਾਂਝ ਜੀ ਤੱਕ, ਤੇ ਪਰ ਕੋਈ ਗੱਲਬਾਤ ਤੁਹਾਨੂੰ ਪਤਾ।
ਅੱਛਾ, ਨਹੀਂ ਮਿਲੇ ਨਹੀਂ। ਬਹੁਤ ਸਾਰੇ ਲੋਕ ਤਾਂ ਡੇਰਿਆਂ ਦੇ ਵਿੱਚੋਂ ਵੀ ਰੱਬ ਲੱਭਦੇ ਆ। ਤੁਸੀਂ
ਮੇਰਾ ਵੀ ਦਿਲ ਕਰੇ ਤਾਂ ਮੈਂ ਸੂਟਾ ਲਾ ਸਕਦਾ, ਪਰ ਉੱਥੇ ਜਿਹੜੇ ਫਕੀਰ ਬੈਠੇ ਆ, ਸਾਧੂ ਸੰਤ, ਕਿਸੇ ਨੂੰ ਵੀ ਆਪਣੇ ਹੱਥ ਨਾਲ ਨਹੀਂ ਫੜਾਉਂਦੇ ਵੀ ਆਹ ਲਓ ਤੁਸੀਂ ਲਾਓ, ਧੂੰਆਂ ਉਡਾਓ, ਜਾਂ ਕਿਸੇ ਭੋਲੇ ਦਾ ਨਾਮ ਪ੍ਰਸ਼ਾਦ ਖਾਓ, ਆ ਮਸਤਾਂ ਦਾ ਖਾਓ।
ਹੂੰ ਹੂੰ
ਕੁਝ ਸ਼ੋਸ਼ੇਬਾਜ਼ੀ ਜ਼ਰੂਰ ਕਰਦੇ ਲੋਕ ਵੀ ਮੈਂ ਕਿਸੇ ਚਾਰ ਚੰਗੇ ਸਿੰਗਰ ਨਾਲ ਫੋਟੋਆਂ ਖਿੱਚ ਕੇ ਪਾਤੀਆਂ ਤੇ ਮੇਰੀ ਚੜ੍ਹਾਈ ਹੋ ਜਾਣੀ ਆ।
ਹੂੰ ਹੂੰ
ਉਹ ਕਹਿ ਦਿੰਦੇ, ਲਿਆ ਬਾਈ ਓਏ ਗਰਮਾਲਾ ਫੜਾ ਕਲਾਕਾਰਾ, ਲਿਆ ਬਾਈ ਇੱਟਾਂ ਫੜਾ ਕਲਾਕਾਰਾ।
ਹੂੰ ਹੂੰ
ਇੱਕ ਇੱਕ ਤਾਂ ਮਿਸਤਰੀ ਮੈਨੂੰ ਕਹਿਣ ਲੱਗ ਪਿਆ, ਲਿਆ ਸੁਰੀਲੀ ਸੁਰੀਲੀ ਇੱਟ ਫੜਾ ਦੇ। ਕੁਛ ਪੈਸੇ ਮੈਂ ਇਕੱਠੇ ਕੀਤੇ, ਕੁਛ ਉਹਨਾਂ ਨੇ ਇਕੱਠੇ ਕੀਤੇ। ਅਸੀਂ ਛੇ ਸੱਤ ਹਜ਼ਾਰ ਰੁਪਇਆ ਇਕੱਠਾ ਕਰਕੇ, ਕਿਉਂਕਿ ਜਿਹੜੇ ਫਿਰ ਸਾਜੀ ਪੰਜ ਸਾਜੀ ਆਏ ਨਾਲ, ਉਹਨਾਂ ਦਾ ਰੋਟੀ ਪਾਣੀ ਵੀ ਘਰੇ ਕੀਤਾ ਮੈਂ, ਠੀਕ ਆ, ਸਾਰਾ ਕੁਛ।
ਹੂੰ ਹੂੰ
ਜੇ ਉਹਨਾਂ ਨਾਲ ਗਾਉਣਾ ਸੀ ਫਿਰ ਇੱਕ ਮੈਨੂੰ ਡਰੈਸ ਵੀ ਚਾਹੀਦੀ ਸੀ, ਹਜ਼ਾਰ ਬਾਰਾਂ ਸੌ ਰੁਪਇਆ ਉਹ 'ਤੇ ਲੱਗ ਗਿਆ ਮੇਰਾ।
ਹੂੰ ਹੂੰ
ਐਂ ਕਰਕੇ ਮਤਲਬ ਸੱਤ ਅੱਠ ਹਜ਼ਾਰ ਰੁਪਇਆ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਦਿਹਾੜੀਆਂ ਕਰ ਕਰਕੇ ਮਾਂ ਪੁੱਤਾਂ ਨੇ ਇਕੱਠਾ ਕੀਤਾ। ਉਹ ਅੱਜ ਸਾਨੂੰ ਲੋਕੀ ਖੋਟਾ ਸਿੱਕਾ ਆਖਦੇ, ਚੱਲ ਗਏ ਫਿਰ ਅੱਤ ਹੀ ਕਰਾ ਦਿਆਂਗੇ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਕਈ ਵਾਰੀ ਕੁਦਰਤੀ ਨਾ ਸਬੱਬ ਬਣ ਜਾਂਦਾ। ਅੱਜ ਦਰਸ਼ਨਜੀਤ ਬਾਈ ਹੁਣੀ ਸਾਡੇ ਕੋਲੇ ਆਏ ਹੋਏ ਸੀ ਤੇ ਉਹਨਾਂ ਨੇ ਦੱਸਿਆ ਕਿ ਇੱਕ ਮੁੰਡਾ ਉਹਨਾਂ ਦੇ ਨਾਲ ਅੱਜ ਸੀਗਾ, ਰਹਿਮਤ ਸੰਧੂ, ਮੈਨੂੰ ਨਾਂ ਦੱਸਿਆ ਬਾਈ ਨੇ। ਤੇ ਬਾਈ ਨੇ ਫਿਰ ਦੱਸਿਆ ਕਿ ਇਹਦੇ ਹਾਲਾਤ ਕਿਵੇਂ ਦੇ ਨੇ, ਕਿਉਂਕਿ ਕਲਾ ਜਿਹੜੀ ਹੈ ਇਹਦਾ ਕੋਈ ਅਮੀਰੀ ਤੇ ਗਰੀਬੀ ਦੇ ਨਾਲ ਸੰਬੰਧ ਨਹੀਂ ਹੈ। ਇਹਦਾ ਰੱਬ ਜਿਹਨੂੰ ਦੇ ਦਿੰਦਾ ਫਿਰ ਉਹਨੂੰ ਕੁਦਰਤੀ ਹੈ ਜਿਹੜਾ ਉਹਨੂੰ ਨਵਾਜ ਦਿੰਦਾ, ਕਿਉਂਕਿ ਕਲਾ ਦੀ ਜਿਹੜੀ ਅਮੀਰੀ ਹੈ ਫਿਰ ਉਸ ਬੰਦੇ ਦੇ ਅੰਦਰ ਭਰ ਜਾਂਦੀ ਹੈ। ਤੇ ਅੱਜ ਜਿਸ ਨੌਜਵਾਨ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੀ ਆ, ਇਹ ਸਬੱਬੀ ਆ ਸਾਰਾ ਕੁਝ, ਕੋਈ ਪਲਾਨਡ ਨਹੀਂ ਸੀਗਾ, ਸਾਨੂੰ ਪਤਾ ਹੀ ਨਹੀਂ ਸੀ, ਅੱਜ ਅੱਜ ਤੋਂ ਅੱਧੇ ਘੰਟੇ ਪਹਿਲਾਂ ਵੀ ਨਹੀਂ ਪਤਾ ਸੀ ਕਿ ਇੰਟਰਵਿਊ ਕਰਨੀ ਹੈ। ਤੇ ਪਰ ਅੱਜ ਵੀਰ ਸਾਡੇ ਕੋਲੇ ਆਇਆ ਤੇ ਉਹਨੂੰ ਕਬੂਲਣਾ ਤੁਸੀਂ ਹੈ, ਉਹਦੀਆਂ ਗੱਲਾਂ ਬਾਤਾਂ ਨੂੰ, ਉਹਦੀ ਕਲਾ ਨੂੰ। ਤੇ ਗੱਲਾਂ ਬਾਤਾਂ ਹੁਣ ਕਰਦੇ ਆਪਾਂ ਰਹਿਮਤ ਸੰਧੂ ਦੇ ਨਾਲ। ਵੀਰ ਮੰਡੀ ਬਰੀਵਾਲਾ ਤੋਂ ਆਇਆ ਸਾਡੇ ਕੋਲੇ, ਸਵਾਗਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਬਾਈ ਜੀ, ਠੀਕ ਠਾਕ, ਠੀਕ ਆ। ਬਸ ਸਰੋਤਿਆਂ ਦਾ ਪਿਆਰ ਤੁਹਾਡਾ ਪਿਆਰ ਆ ਜੀ।
ਜਿਵੇਂ ਅੱਜ ਆਪਣਾ ਸਬੱਬ ਬਣਿਆ, ਫਿਰ ਰੱਬ 'ਚ ਯਕੀਨ ਰੱਖਦੇ ਹੋ ਫਿਰ?
ਰੱਬ 'ਚ ਤਾਂ ਯਕੀਨ ਰੱਖਣਾ ਹੀ ਪੈਂਦਾ ਜੀ, ਜਿਹੜਾ ਮਾਂ ਬਾਪ ਆ ਉਹਨੂੰ ਰੱਬ ਮੰਨ ਕੇ ਚੱਲਣਾ ਪੈਂਦਾ, ਉਹਨਾਂ 'ਚ ਹੀ ਰੱਬ ਦੇਖੀਦਾ।
ਨਹੀਂ ਮਤਲਬ ਕਈ ਵਾਰੀ ਐਂ ਹੁੰਦਾ ਨਾ, ਅਸੀਂ ਰੱਬ ਤੇ ਗਿਲਾ ਵੀ ਕਰਦੇ ਹਾਂ ਕਿ ਰੱਬਾ ਆਹ ਕੰਮ ਤੂੰ ਛੇਤੀ ਨਹੀਂ ਕਰਦਾ, ਉਹ ਕੰਮ ਲੇਟ ਕਰਦਾ, ਗਿਲੇ ਜੇ ਹੁਣ।
ਨਹੀਂ, ਕਈ ਵਾਰੀ ਐਦਾਂ ਵੀ ਸੋਚ ਲਈਦਾ ਕਿ ਕਿਸਮਤ ਦੇ ਸੌਦੇ ਆ, ਜੇ ਮਿਹਨਤ ਕਰਾਂਗੇ ਤਾਂ ਕਿਸਮਤ ਸ਼ਾਇਦ ਬਦਲ ਜੂਗੀ, ਥੋੜ੍ਹਾ ਜਿਹਾ ਹੋਰ ਵੇਟ, ਥੋੜ੍ਹਾ ਜਿਹਾ ਹੋਰ ਵੇਟ, ਐਂ ਸੋਚ ਲਈਦਾ।
ਹੂੰ ਅੱਛਾ, ਇਹ ਇਹ ਸਾਰੇ ਦੇ ਵਿੱਚ ਫਿਰ ਕਿੱਥੇ ਦਿਲ ਕਿੱਥੇ ਡੋਲਦਾ? ਕਿਉਂਕਿ ਪੈੜਾ ਜਿਹੜਾ ਸੰਗੀਤ ਦਾ ਨਾ ਬਹੁਤ ਲੰਮਾ ਹੁੰਦਾ, ਇਹ 'ਚ ਕਈ ਥਾਈਂ ਮਨ ਡੋਲਦਾ, ਕਿੱਥੇ ਕਿੱਥੇ ਜੇ ਮਨ ਡੋਲਦਾ?
ਦਿਲ ਉਹਨਾਂ ਜਗ੍ਹਾ 'ਤੇ ਡੋਲ ਜਾਂਦਾ ਜਦੋਂ ਕਿਤੇ ਨਾਲ ਦੇ ਬੰਦੇ ਆ ਕੇ ਸਾਥ ਦਿੰਦੇ ਦਿੰਦੇ ਫਿਰ ਸਾਈਡ 'ਤੇ ਜਾ ਕੇ ਚਲਾਕੀਆਂ ਕਰ ਜਾਂਦੇ ਆ।
ਹੂੰ ਹੂੰ
ਉਦੋਂ ਫਿਰ ਦਿਲ ਐਂ ਜੇ ਵੀ ਕਰਦਾ ਵੀ ਯਾਰ ਨਹੀਂ, ਛੱਡ ਪਰਾਂ ਯਾਰ, ਕੀ ਲੈਣਾ ਐਸੀ ਕਲਾਕਾਰ। ਫਿਰ ਸੋਚੀਦਾ ਕਿ ਨਹੀਂ, ਆਪਣੀ ਮਿਹਨਤ 'ਤੇ ਯਕੀਨ ਰੱਖ, ਤੇਰੇ ਗੁਰੂ 'ਤੇ ਯਕੀਨ ਰੱਖ ਜਿਹਨੇ ਤੈਨੂੰ ਇਸ ਲਾਈਨ 'ਤੇ ਵਿੱਚ ਰੱਖਿਆ।
ਹੂੰ ਹੂੰ ਹੂੰ
ਕਿਸੇ ਨੂੰ ਕੋਈ ਨਸ਼ੇ ਨੂੰ ਨਹੀਂ ਲੱਗਿਆ ਜਾਂ ਕੋਈ ਹੋਰ ਵੈ ਐਬ ਨਹੀਂ ਲੱਗਿਆ, ਅਤੇ ਚਲੋ ਮਾਂ ਪਿਓ ਨੂੰ ਵੀ ਸੁੱਖ ਮਿਲਦਾ ਵੀ ਸਾਡਾ ਬੱਚਾ ਕਦੇ ਨਾ ਕਦੇ ਕਿਸੇ ਮੁਕਾਮ 'ਤੇ ਪਹੁੰਚੂਗਾ, ਫਿਰ ਉਸ ਰਾਹ 'ਤੇ ਤੁਰ ਪਈਦਾ।
ਹੂੰ ਹੂੰ ਹੂੰ। ਅੱਛਾ, ਜਿਹੜਾ ਕਲਾਕਾਰ ਹੁੰਦਾ ਨਾ, ਇਹ ਇਹ ਇਸ਼ਕ ਦਾ ਬਹੁਤ ਦੀਵਾਨਾ ਹੁੰਦਾ। ਇਹਨੂੰ ਰੱਬ ਦਾ ਵੀ ਇਸ਼ਕ ਹੁੰਦਾ ਹੈ, ਮਹਿਬੂਬ ਦਾ ਵੀ ਇਸ਼ਕ ਹੁੰਦਾ, ਤੇ ਜਿਹੜੀ ਗਰੀਬੀ ਹੁੰਦੀ ਹੈ ਇਹ ਇਹਨੂੰ ਇਸ ਪਾਸੇ ਜਾਣ ਨਹੀਂ ਦਿੰਦੀ। ਜੇ ਤੁਹਾਨੂੰ ਕੋਈ ਪਿਆਰ ਕਰਦਾ ਤਾਂ ਉਹ ਕਈ ਵਾਰੀ ਗਰੀਬੀ ਵਿੱਚ ਪਾੜਾ ਬਣ ਜਾਂਦੀ ਹੈ। ਤੁਸੀਂ ਵੀ ਕਿਸੇ ਨੂੰ ਪਿਆਰ ਕਰਿਆ, ਉਹਦੇ 'ਚ ਗਰੀਬੀ ਦੇ ਪਾੜੇ, ਇਹ ਸਾਰਾ ਕੁਝ ਆਇਆ ਫਿਰ ਜ਼ਿੰਦਗੀ 'ਚ?
ਬਿਲਕੁਲ ਜੀ ਬਿਲਕੁਲ, ਪਿਆਰ ਵਾਲਾ ਜਿਹੜਾ ਪੜਾਅ ਉਹ ਹਰੇਕ ਦੀ ਜ਼ਿੰਦਗੀ ਨਾਲ ਜੁੜਿਆ ਹੁੰਦਾ।
ਹੂੰ
ਪਰ ਉਹ ਕਹਿੰਦੇ ਹੁੰਦੇ ਕਿ ਗਰੀਬ ਦੇ ਬੰਦੇ, ਗਰੀਬ ਦੇ ਬੱਚੇ ਨੂੰ ਕਦੇ ਪਿਆਰ ਨਾ ਹੋਵੇ, ਅਤੇ ਜੇ ਹੋਵੇ ਤਾਂ ਉਹ ਗਰੀਬ ਨਾ ਹੋਵੇ।
ਹੂੰ ਆਏ
ਅਤੇ ਇੱਕ ਜਿਹੜਾ ਸੰਗੀਤ ਆ ਉਹ ਗਰੀਬ ਦੇ ਬੱਚੇ ਕੋਲ ਕਦੇ ਨਾ ਹੋਵੇ, ਕਿਉਂਕਿ ਮੇਰੇ ਗੁਰੂ ਜੀ ਦਾ ਇੱਕ ਗਾਣਾ ਆਇਆ ਸੀਗਾ, ਗਰੀਬ ਦੇ ਜਵਾਕ ਰੱਬਾ ਮੇਰਿਆ ਕਦੇ ਲੱਗ ਜੇ ਨਾ ਗਾਉਣ।
ਹੂੰ ਹੂੰ
ਕਿਉਂਕਿ ਜੇ ਕਲਾ ਹੋਵੇ ਤਾਂ ਫਿਰ ਗਰੀਬ ਨਾ ਹੋਵੇ ਬੰਦਾ।
ਹੂੰ ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਗਰੀਬੀ ਮਿਹਨਤ ਦੇ ਨਾਲ ਚੱਕੀ ਜਾਂਦੀ ਹੈ? ਵਿਸ਼ਵਾਸ ਹੈਗਾ ਫਿਰ ਇਸ ਚੀਜ਼ ਲਈ? ਕੌਨਫੀਡੈਂਸ ਤਾਂ ਹੋਣਾ ਹੀ ਹੈ।
ਵਿਸ਼ਵਾਸ ਹੈਗਾ ਜ਼ਰੂਰ ਜੀ, ਪਰ ਜਦੋਂ ਹੁਣ ਕਈ ਬੰਦੇ ਬਣਾ ਜਾਂਦੇ ਆ, ਚਲਾਕੀਆਂ ਕਰ ਜਾਂਦੇ ਆ, ਨਾਲ ਖੇਡ ਕੇ ਮੋਢਿਆਂ 'ਤੇ ਰੱਖ ਕੇ ਚਲਾ ਜਾਂਦੇ ਆ, ਫਿਰ ਉਦੋਂ ਲੱਗਦਾ ਵੀ ਨਹੀਂ, ਅੱਜ ਅੱਜ ਕੱਲ੍ਹ ਦੇ ਜ਼ਮਾਨੇ 'ਚ ਮਿਹਨਤ ਦਾ ਕੋਈ ਮੁੱਲ ਨਹੀਂ।
ਹੂੰ ਹੂੰ
ਜਿਹੜਾ ਬੰਦਾ ਚਲਾਕ ਆ ਜਾਂ ਜਿਹਦੇ ਕੋਲ ਪੈਸਾ, ਕਲਾਕਾਰੀ ਉਸੇ ਦੀ ਆ।
ਨਹੀਂ, ਪਰ ਹੈ ਲੱਗਦਾ ਵੀ ਹਜੇ ਦੁਨੀਆਂਦਾਰੀ ਤੋਂ ਅਣਜਾਣ ਹੋ, ਨਹੀਂ ਸਮਝ ਆਈ ਫਿਰ ਕਿ ਅੱਗੋਂ ਅੱਗੋਂ ਵੀ ਬੜੇ ਸ਼ਾਤਰ ਮਿਲ ਜਾਂਦੇ ਲੋਕ।
ਸੋਚ ਲਈਦਾ ਵੀ ਤੁਹਾਨੂੰ ਪਤਾ ਹੀ ਆ ਭਾਜੀ ਵੀ ਪੈਰ ਪੱਟੇ 'ਤੇ ਅੱਜ ਕੱਲ੍ਹ ਕਲਾਕਾਰ ਵੀ ਬੈਠੇ ਨੇ ਅਤੇ ਕਲਾਕਾਰਾਂ ਨੂੰ ਨੱਪਣ ਵਾਲੇ ਵੀ ਬੈਠੇ ਨੇ।
ਹੂੰ ਅੱਛਾ, ਫਿਰ ਕਿਵੇਂ ਮੰਡੀ ਬਰੇ ਵਾਲੀ ਦੇ ਵਿੱਚੋਂ ਤੁਹਾਡੀ ਜਿਹੜੀ ਗਾਇਕੀ ਪੁੰਗਰਦੀ ਹੈ, ਕਿਵੇਂ ਸਟਾਰਟ ਹੁੰਦਾ ਹੈ ਕਲਾ ਦਾ ਜਿਹੜਾ ਸੌਦਾ?
ਉਹ ਮੈਂ ਆਪਣੇ ਇੱਕ ਵਾਰੀ ਗੁਰੂ ਜੀ ਨੂੰ ਦੇਖਿਆ ਸੀ ਕਿਸੇ ਮੇਲੇ 'ਤੇ ਗਾਉਂਦੇ ਹੋਏ, ਦੋ ਹਜ਼ਾਰ ਗਿਆਰਾਂ ਦੀ ਗੱਲ ਆ।
ਹੂੰ ਠੀਕ ਹੈ।
ਅਤੇ ਬਸ ਵੈਸੇ ਹੀ ਯਾਰ ਦੋਸਤ ਚਲੇ ਗਏ, ਕਹਿੰਦੇ ਵੀ ਸਿੰਗਰ ਨੇ ਆਉਣਾ, ਕਿਸੇ ਨੇ ਵਾਇਸ ਆਫ ਪੰਜਾਬ 'ਚੋਂ ਆਏ ਆ।
ਹੂੰ
ਅਤੇ ਮੈਂ ਕਿਹਾ ਚਲੋ ਚੱਲਦੇ ਹਾਂ ਯਾਰ, ਮੈਂ ਕਦੇ ਗਿਆ ਤਾਂ ਹੈ ਨਹੀਂ।
ਹੂੰ
ਜਦੋਂ ਉਹਨਾਂ ਨੂੰ ਗਾਉਂਦੇ ਹੋਏ ਸੁਣਿਆ ਤਾਂ ਮੈਂ ਉਹਨਾਂ ਨੇ ਇੱਕ ਛੱਲਾ ਗਾਇਆ ਸੀ ਗੁਰਦਾਸ ਮਾਨ ਜੀ ਦਾ, ਮੈਨੂੰ ਬੜਾ ਸੋਹਣਾ ਲੱਗਿਆ।
ਠੀਕ ਹੈ।
ਅਤੇ ਉੱਥੋਂ ਮੈਂ ਸਟੇਜ ਤੋਂ ਵਿਜ਼ਿਟਿੰਗ ਕਾਰਡ ਲੈ ਕੇ ਉਹਨਾਂ ਦਾ ਅਤੇ ਮੈਂ ਉਹਨਾਂ ਕੋਲ ਚਲਾ ਗਿਆ ਅਤੇ ਮੈਂ ਮਾੜਾ ਮੋਟਾ ਗੁਣਗੁਣਾਉਂਦਾ ਸੀ।
ਹੂੰ
ਅਤੇ ਫੋਨ ਕਰਕੇ ਮੈਂ ਕਿਹਾ ਵੀ ਮੈਨੂੰ ਬਾਈ ਜੀ ਗਾਉਣ ਦਾ ਥੋੜ੍ਹਾ ਥੋੜ੍ਹਾ ਸ਼ੌਂਕ ਆ, ਪਰ ਮੈਂ ਕਦੇ ਜ਼ਿਆਦਾ ਸੋਚਿਆ ਨਹੀਂ ਵੀ ਸ਼ਾਇਦ ਮੈਂ ਅੱਗੇ ਵੱਧ ਸਕਾਂ ਜਾਂ ਨਹੀਂ।
ਹੂੰ ਬਿਲਕੁਲ।
ਤਾਂ ਉਹਨਾਂ ਨੇ ਮੈਨੂੰ ਬੁਲਾ ਲਿਆ ਆਪਣੇ ਕੋਲ, ਮੈਨੂੰ ਸੁਣਿਆ ਅਤੇ ਕਹਿੰਦੇ ਤੂੰ ਮਿਹਨਤ ਕਰ, ਤੂੰ ਬਹੁਤ ਵਧੀਆ ਗਾ ਸਕਦਾ।
ਹੂੰ ਅੱਛਾ,
ਉੱਥੋਂ ਉਹਨਾਂ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਅਤੇ ਅੱਜ ਆਹ ਦਿਨ ਆ ਗਏ।
ਹੂੰ
ਮੈਂ ਉਹਨਾਂ ਦੀ ਬਦੌਲਤ ਕਈ ਵਾਰ ਰੋਟੀ ਵੀ ਵਧੀਆ ਖਾਂਦਾ।
ਜੋ ਵਧੀਆ ਗੱਲ ਹੈ।
ਅਤੇ ਚਲੋ ਕਈ ਵਾਰੀ ਐਸੇ ਹਾਲਾਤ ਹੁੰਦੇ ਆ, ਫਿਰ ਗੁਰੂ ਜੀ ਨੂੰ ਫੋਨ ਵੀ ਲਾ ਲਈਦਾ ਵੀ ਅੱਜ ਤੁਸੀਂ ਖਰਚਾ ਪਾ ਦਿਓ।
ਅੱਛਾ, ਨਹੀਂ ਨਹੀਂ, ਕਿਆ ਬਾਤ ਹੈ। ਪਰ ਜਿਹੜੀ ਗੁਰੂ ਤੇ ਜਿਹੜੇ ਚੇਲੇ ਦਾ ਪਿਆਰ ਹੁੰਦਾ ਨਾ, ਇਹ ਬਹੁਤ ਵੱਖਰਾ ਹੁੰਦਾ। ਉਹਨਾਂ ਦੀਆਂ ਕਈ ਇਸ ਤਰ੍ਹਾਂ ਦੀਆਂ ਗੱਲਾਂ ਵੀ ਸਾਂਝੀਆਂ ਹੁੰਦੀਆਂ ਨੇ ਜਿਹੜੀਆਂ ਜੱਗੋਂ ਵੱਖਰੀਆਂ ਹੁੰਦੀਆਂ ਨੇ, ਜਦੋਂ ਬੰਦੇ ਦਾ ਦਿਲ ਡੋਲਦਾ। ਤੁਸੀਂ ਫਿਰ ਕਿਆ ਆਪਦੇ ਗੁਰੂ ਦੇ ਨਾਲ ਕਿਹੜੀਆਂ-ਕਿਹੜੀਆਂ ਗੱਲਾਂ ਕਰਦੇ ਹੋ, ਜਾਂ ਕਿੱਥੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਲੱਗਿਆ ਵੀ ਜਦੋਂ ਹਾਰ ਜੀ ਮੰਨ ਲਈ ਤਾਂ ਫਿਰ ਗੁਰੂ ਨੇ ਮੋਢੇ ਤੇ ਹੱਥ ਰੱਖਤਾ ਹੋਵੇ?
ਬਸ ਕੀ ਦੱਸੀਏ, ਸ਼ੁਰੂ ਤੋਂ ਹੀ ਪਹਿਲਾਂ ਤਾਂ ਹਾਲਾਤ ਜਿਹੜੇ ਗਰੀਬੀ ਦੇ ਰਹੇ ਆ, ਕਿਉਂਕਿ ਡੈਡੀ ਜੀ ਦੋ ਹਜ਼ਾਰ ਇੱਕ ਤੋਂ ਹੀ ਮੰਜੇ 'ਤੇ ਪਏ ਹੋਏ ਆ, ਅਧਰੰਗ ਹੋਈ ਸੀ।
ਹੂੰ ਹੂੰ ਠੀਕ ਹੈ।
ਅਤੇ ਜਦੋਂ ਗੁਰੂ ਜੀ ਨੂੰ ਹਾਲਾਤ ਰੱਖੀ ਦੱਸੇ ਆ ਮੈਂ, ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ, ਜਿੱਥੇ ਵੀ ਮੈਂ ਖੜ੍ਹ ਸਕਿਆ ਤੇਰੇ ਨਾਲ ਖੜੂੰਗਾ।
ਹੂੰ ਹੂੰ ਠੀਕ ਹੈ।
ਅੱਜ ਗੁਰੂ ਜੀ ਬਹੁਤ ਵਧੀਆ ਆਪਣੇ ਮੁਕਾਮ 'ਤੇ ਜਾਂ ਵੱਡੇ ਵੱਡੇ ਸਿੰਗਰ ਉਹਨਾਂ ਦੇ ਨਾਲ ਜਿਹੜੇ ਬਹੁਤ ਵੱਡੀ ਓਪਰਚੁਨਿਟੀ ਮਿਲਦੀ ਆ।
ਹੂੰ ਹੂੰ
ਪਰ ਜਦੋਂ ਮੈਂ ਫੋਨ ਲਾ ਲੈਂਦਾ ਤਾਂ ਮੇਰਾ ਫੋਨ ਉਹ ਇੱਕ ਪਾਰਟੀ 'ਚ ਉੱਠ ਕੇ ਵੀ ਚੱਕਦੇ ਆ ਵੀ ਯਾਰ ਰਹਿਮਤ ਦਾ ਫੋਨ ਆਇਆ, ਵੀ ਕਿਤੇ ਕੋਈ ਪ੍ਰੋਬਲਮ ਹੀ ਨਾ ਹੋਵੇ।
ਹੂੰ ਨਹੀਂ, ਪਰ ਲੱਗਦਾ ਹੈਗਾ ਵੀ ਜਿਵੇਂ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਗੁਰੂ ਨੇ ਉਹਨਾਂ ਦਾ ਜਿਹੜਾ ਰੁਤਬਾ ਉਹ ਹੋਰ ਹਿਸਾਬ ਦਾ ਮੰਨਿਆ ਜਾਂਦਾ, ਕਿਸੇ ਨੂੰ ਟਾਈਮ ਨਹੀਂ ਦਿੰਦੇ, ਕਰਦੇ ਨਹੀਂ, ਪਰ ਜਿਸ ਹਿਸਾਬ ਨਾਲ ਤੁਹਾਨੂੰ ਉਹ ਪਿਆਰ ਕਰਦੇ ਆ, ਜਦੋਂ ਰਹਿਮਤ ਦਾ ਨਾਮ ਵੱਡਾ ਹੋ ਗਿਆ ਕਿ ਫਿਰ ਉਦੋਂ ਵੀ ਉਹ ਹਰ ਸਟੇਜ ਤੇ, ਜਿਵੇਂ ਮੈਂ ਬਹੁਤ ਮੁੰਡਿਆਂ ਨੂੰ ਦੇਖਦਾ ਜਿਹੜੇ ਵੱਡੇ ਵੱਡੇ ਕਲਾਕਾਰ ਬਣੇ ਨੇ ਅੱਜ, ਉਹ ਪਹਿਲਾਂ ਗੁਰੂਆਂ ਦੇ ਬੜੇ ਜੋੜੇ ਝਾੜ ਬਣਦੇ ਸੀ ਤੇ ਪਰ ਜਦੋਂ ਉਹ ਹਨੇਰੀ ਆਉਂਦੀ ਆ ਤਾਂ ਫਿਰ ਉਹ ਭੁੱਲ ਜਾਂਦੇ ਨੇ, ਫਿਰ ਕਿਹੜਾ ਗੁਰੂ ਤੇ ਕਿਹੜਾ ਚੇਲਾ।
ਨਹੀਂ ਦੇਖੋ ਜੀ, ਜੇ ਅੱਜ ਦੇ ਜ਼ਮਾਨੇ 'ਚ ਦੇਖੀ ਤਾਂ ਸਭ ਤੋਂ ਪਹਿਲਾਂ ਤਾਂ ਚੇਲਾ ਬਣਨਾ ਹੀ ਬਹੁਤ ਔਖਾ, ਚੇਲਾ ਬਣਨਾ ਬਹੁਤ ਪਰੇ ਦੀਆਂ ਗੱਲਾਂ ਜਿਹੜਾ ਅੱਜ ਦੌਰ ਚੱਲ ਰਿਹਾ।
ਹੂੰ ਹੂੰ
ਪਰ ਉਹ ਚੇਲਾ ਕਦੇ ਵੀ ਅੱਗੇ ਨਹੀਂ ਵੱਧ ਸਕਦਾ, ਚਾਹੇ ਜਿੰਨੀ ਵੀ ਤਰੱਕੀ ਕਰ ਲੇ।
ਹੂੰ
ਜਿਹੜਾ ਬੰਦਾ ਗੁਰੂ ਨੂੰ ਭੁੱਲ ਗਿਆ ਉਹਦੇ ਲਈ ਸਭ ਕਲਾ ਮਿੱਟੀ ਹੈ, ਕਿਉਂਕਿ ਜਿਹੜਾ ਪਹਿਲਾ ਪੜਾਅ ਉਹ ਆਪਣੇ ਗੁਰੂ ਤੋਂ ਹੀ ਸਿੱਖਦਾ ਬੰਦਾ। ਜੋ ਜਿਹੜਾ ਬੰਦਾ ਗੁਰੂ ਦੀ ਕਦਰ ਕਰਨੀ ਜਾਣਦਾ ਉਹੀ ਬੰਦਾ ਅੱਗੇ ਵੱਧ ਸਕਦਾ ਲਾਈਫ ਦੇ ਵਿੱਚ, ਨਹੀਂ ਤਾਂ ਜ਼ਿੰਦਗੀ ਮਿੱਟੀ ਹੈ ਉਹਦੀ, ਚਾਹੇ ਜਿੰਨਾ ਵੀ ਨਾਮ ਕਮਾ ਲੇ।
ਹੂੰ ਅੱਛਾ, ਠੀਕ ਹੈ, ਠੀਕ ਹੈ। ਨਹੀਂ, ਫਿਰ ਜਾ ਕੇ ਸਕੂਨ ਕਿੱਥੇ ਮਿਲਦਾ? ਮੰਦਰ, ਮਸਜਿਦ, ਗੁਰਦੁਆਰੇ, ਪੀਰ ਫਕੀਰ, ਕਿੱਥੇ ਜਾਂਦੇ ਜਾਂਦੇ ਕਿੱਥੇ ਹੋ?
ਮੈਨੂੰ ਤਾਂ ਸਕੂਨ ਜੀ ਜਾਂ ਤਾਂ ਆਪਣੀ ਮਾਂ ਦੇ ਕੋਲ ਹੀ ਮਿਲਦਾ ਜਾ ਕੇ, ਕਿਉਂਕਿ ਉਹਨਾਂ ਨੇ ਉਹਨਾਂ ਦੇ ਵਿੱਚੋਂ ਹੀ ਮੈਂ ਰੱਬ ਵੇਖਿਆ।
ਹੂੰ
ਛੋਟੇ ਜਿਹੇ ਨੂੰ ਉਹਨਾਂ ਨੇ ਸੱਤ ਅੱਠ ਸਾਲ ਦਾ ਸੀਗਾ ਉਦੋਂ ਤੋਂ ਹੀ ਸਿਖਾਇਆ ਵੀ ਪੁੱਤ ਕੋਈ ਨਹੀਂ ਪੜ੍ਹੋ ਤੁਸੀਂ, ਮੈਂ ਮਿਹਨਤ ਕਰਦੀ ਹਾਂ, ਤੁਸੀਂ ਵੀ ਅੱਗੇ ਮਿਹਨਤ ਕਰਨੀ ਆ।
ਹੂੰ ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਜਿਹੜਾ ਦੂਜਾ ਪੜਾਅ ਉਹ ਗੁਰੂ ਜੀ ਨੇ ਸਿਖਾਤਾ, ਅਤੇ ਜਾਂ ਤਾਂ ਗੁਰੂ ਜੀ ਕੋਲੇ ਰੱਬ ਮਿਲਦਾ ਅਤੇ ਜਾਂ ਫਿਰ ਮਾਂ ਕੋਲੇ ਮਿਲਦਾ।
ਹੂੰ ਨਹੀਂ, ਬਹੁਤ ਸਾਰੇ ਲੋਕ ਤਾਂ ਡੇਰਿਆਂ ਦੇ ਵਿੱਚੋਂ ਵੀ ਰੱਬ ਲੱਭਦੇ ਆ, ਤੁਸੀਂ ਤਾਂ ਨਹੀਂ ਜਾਂ?
ਨਹੀਂ ਗਾਉਂਦੇ ਆ ਜੀ ਡੇਰਿਆਂ ਦੇ ਵਿੱਚ ਵੀ, ਮੈਂ ਨਕੋਦਰ ਵੀ ਦੋ ਤਿੰਨ ਵਾਰੀ ਲਾ ਕੇ ਆਇਆ ਅਤੇ ਚਲੋ ਜਾਣਾ ਪੈਂਦਾ ਜੀ ਜ਼ਰੂਰ, ਸਾਡੀ ਰੋਜੀ ਰੋਟੀ ਵੀ ਆ ਉਹ।
ਹੂੰ ਹੂੰ ਠੀਕ ਹੈ।
ਪਰ ਜਿਹੜਾ ਅਸਲ ਰੱਬ ਆ ਉਹ ਮਾਂ ਪਿਓ ਅਤੇ ਤੁਹਾਡਾ ਗੁਰੂ ਹੀ ਹੈ।
ਨਹੀਂ, ਪਰ ਕੀ ਮੰਨਦੇ ਹੋ ਅੱਜ ਦੇ ਸਮੇਂ ਦੇ ਵਿੱਚ ਅਸੀਂ ਵੱਡੀ ਜਿਹੜੀ ਨੌਜਵਾਨਾਂ ਦੀ ਭੀੜ ਹੈ ਉਹ ਗੁਰੂ ਦੇ ਨਾਲੋਂ ਟੁੱਟ ਕੇ ਤੇ ਜਿਹੜੇ ਡੇਰਾਵਾਦ ਨੇ ਉੱਥੇ ਜੁੜ ਰਹੀ ਹੈ, ਉੱਥੇ ਉਸੇ ਤਰ੍ਹਾਂ ਨਸ਼ੇ ਦਾ ਜਿਹੜਾ ਸੇਵਨ ਹੁੰਦਾ, ਸਿਗਰਟਾਂ ਦੇ ਧੂਏ ਉੱਡਦੇ ਨੇ, ਤਾਂ ਉਹ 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 ਸਾਰੇ ਚੀਜ਼ ਨੂੰ ਤੁਸੀਂ ਕੀ ਮੰਨਦੇ ਹੋ ਕਿ ਉਹ ਵੀ ਇੱਕ ਪੰਜਾਬੀ ਪੰਜਾਬ ਦਾ ਮਾਹੌਲ ਹੈ ਜਾਂ ਉਹਦੇ ਵਿੱਚ ਵੀ ਕਲਾਕਾਰ ਗਾ ਸਕਦਾ ਉੱਥੇ ਜਿੱਥੇ ਇਸ ਤਰ੍ਹਾਂ ਦਾ ਧੂੰਆਂਵਾਦ ਹੋਵੇ?
ਅਸਲ ਵਿੱਚ ਗੱਲ ਇਹ ਆ ਕਿ ਜਦੋਂ ਡੇਰਿਆਂ ਵਿੱਚ ਜਾਂਦੇ, ਅਸੀਂ ਵੀ ਜਾਂਦੇ ਹਾਂ, ਅਸੀਂ ਗਾਉਣ ਜਾਂਦੇ ਹਾਂ, ਜੇ ਸੋਚੀਏ ਤਾਂ ਮੈਂ ਵੀ ਇੱਕ ਮੁੰਡਾ ਆ ਗਿਆ, ਅੱਜ ਕੱਲ੍ਹ ਦੀ ਯੰਗ ਜਨਰੇਸ਼ਨ 'ਚੋਂ ਆ ਗਿਆ,
ਹੂੰ ਹੂੰ
ਮੇਰਾ ਵੀ ਦਿਲ ਕਰੇ ਤਾਂ ਮੈਂ ਸੂਟਾ ਲਾ ਸਕਦਾ, ਪਰ ਉੱਥੇ ਜਿਹੜੇ ਫਕੀਰ ਬੈਠੇ ਆ, ਸਾਧੂ ਸੰਤ, ਕਿਸੇ ਨੂੰ ਵੀ ਆਪਣੇ ਹੱਥ ਨਾਲ ਨਹੀਂ ਫੜਾਉਂਦੇ ਵੀ ਆਹ ਲਓ ਤੁਸੀਂ ਲਾਓ, ਧੂੰਆਂ ਉਡਾਓ ਜਾਂ ਕਿਸੇ ਭੋਲੇ ਦਾ ਨਾਮ ਪ੍ਰਸ਼ਾਦ ਖਾਓ, ਆ ਮਸਤਾਂ ਦਾ ਖਾਓ।
ਹੂੰ ਹੂੰ ਹੂੰ
ਸਭ ਜਾਂਦੇ ਆ, ਕਈ ਉੱਥੇ ਆਪਣੇ ਇਸ਼ਕ ਪੂਰਨ ਚਲੇ ਜਾਂਦੇ ਆ ਅਤੇ ਕਈ ਆਪਦੇ ਨਸ਼ੇ ਪੂਰੇ ਕਰਨ ਜਾਂਦੇ, ਕਈ ਲੋਕ ਸ਼ਰਧਾ ਨਾਲ ਜਾਂਦੇ ਆ, ਉਹਨਾਂ ਵਿੱਚੋਂ ਇੱਕ ਮੈਂ ਵੀ ਹੋ ਸਕਦਾ।
ਹੂੰ ਹੂੰ ਠੀਕ ਹੈ। ਨਹੀਂ, ਪਰ ਜਿਵੇਂ ਨਾ ਮੈਂ ਦਰਸ਼ਨਜੀਤ ਵੀਰ ਦੇ ਇੱਕ ਮੈਨੂੰ ਗਾਣਾ ਉਹਦੇ ਸੁਣਾਇਆ ਵੀ ਕਈ ਉੱਥੇ ਜਾਂਦੇ ਰੱਬ ਨੂੰ ਧਿਆਉਣ ਲਈ ਤੇ ਕਈ ਉੱਥੇ ਜਾਂਦੇ ਨੰਬਰ ਫੜਾਉਣ ਲਈ।
ਹਾਂਜੀ
ਲੱਗਦਾ ਹੈਗਾ ਵੀ ਜਿਹੜੀ ਉਸ ਧਾਰਮਿਕ ਜਗ੍ਹਾ ਤੇ ਜਾ ਕੇ ਵੀ ਜਿਹੜੀ ਅੱਖ ਆ ਉਹ ਮੈਲੀ ਨਾ ਹੋ ਜੇ, ਉਸ ਤਰ੍ਹਾਂ ਦੀ ਜਿਹੜੀ ਸ਼ਰਧਾ ਬਿਰਤੀ ਆ ਉਹਦੇ ਲਈ ਕੀ ਹੋਣਾ ਚਾਹੀਦਾ? ਕਿਉਂਕਿ
ਨਹੀਂ, ਬਿਲਕੁਲ ਇਹ ਇਹ ਚੀਜ਼ ਜੋ ਦਿਮਾਗ ਦੇ ਵਿੱਚ ਜ਼ਰੂਰ ਰੱਖੀ ਦੀ ਆ ਕਿ ਕਦੇ ਮੈਲੀ ਅੱਖ ਨਹੀਂ ਰੱਖਣੀ, ਕਿਉਂਕਿ ਕਲਾਕਾਰ ਇੱਕ ਐਸੀ ਚੀਜ਼ ਹੁੰਦਾ ਜਿਸ ਨੂੰ ਹਰੇਕ ਦੇ ਘਰੇ ਜਾਣਾ ਪੈਂਦਾ ਅਤੇ ਹਰੇਕ ਦੇ ਘਰੇ ਧੀ ਭੈਣ ਹੁੰਦੀ ਹੈ, ਔਰ ਡੇਰਿਆਂ ਦੇ ਵਿੱਚ ਤਾਂ ਜਾ ਕੇ ਬਹੁਤ ਜ਼ਿਆਦਾ ਸੰਭਲ ਕੇ ਚੱਲਣਾ ਪੈਂਦਾ, ਕਿਉਂਕਿ ਜੋ ਡੇਰਿਆਂ ਦੇ ਵਿੱਚ ਮੈਲੀ ਅੱਖ ਲੈ ਕੇ ਜਾਊਗਾ, ਕਹਿਣ ਦਾ ਭਾਵ ਕਿ ਜਿੱਦਾਂ ਦਾ ਕੋਈ ਦੇਖੂਗਾ ਉੱਦਾਂ ਦਾ ਹੀ ਫਲ ਪਾਊਗਾ।
ਹੂੰ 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 ਨਹੀਂ, ਪਰ ਪਰ ਜਿਵੇਂ ਤੁਹਾਡੀ ਕਲਾ, ਕਿਉਂਕਿ ਮੈਂ ਅਕਸਰ ਜਿਹੜੇ ਨਵੇਂ ਮੁੰਡੇ ਵੇਖਦਾ ਤਾਂ ਪਹਿਲਾਂ ਜਿਹੜੇ ਮੈਂ ਨਵੇਂ ਮੁੰਡਿਆਂ ਨੂੰ ਮੇਲਿਆਂ 'ਚ ਦੇਖਦਾ ਸੀ ਜਿਹੜੇ ਨਵੇਂ ਗਾਉਣ ਵਾਲੇ ਸੀ, ਹੁਣ ਉਹ ਪੀਰਾਂ ਫਕੀਰਾਂ ਦੇ ਮੈਂ ਦੇਖਦਾ, ਤੇ ਤੁਹਾਨੂੰ ਕੀ ਲੱਗਦਾ ਉੱਥੇ ਜਾਣਾ ਵਧੀਆ ਗੱਲ ਹੈ ਕਿਉਂਕਿ ਉਹ ਹਰ ਇੱਕ ਦਾ ਪਿਆਰ ਆ, ਹਰ ਇੱਕ ਦੀ ਉੱਥੇ ਬਿਰਤੀ ਆ। ਲੱਗਦਾ ਹੈਗਾ ਵੀ ਜਿਹੜੇ ਨਵੇਂ ਪੂਰ ਦੇ ਲੋਕ ਨੇ ਉਹ ਇੱਧਰ ਨੂੰ ਜ਼ਿਆਦੇ ਹੋ ਕੇ ਆਪਣੀ ਕਲਾ ਤੇ ਧਿਆਨ ਘੱਟ ਦਿੰਦੇ ਨੇ, ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਕਿਸੇ ਵੱਡੇ ਕਲਾਕਾਰ ਦੇ ਨਾਲ, ਕਿਸੇ ਵੱਡੇ ਧਾਮ ਦੇ ਨਾਲ ਜੁੜ ਕੇ ਹਿੱਟ ਹੋ ਸਕਦਾ।
ਨਹੀਂ, ਬਿਲਕੁਲ ਜੀ ਬਿਲਕੁਲ, ਸ਼ੋਸ਼ੇਬਾਜ਼ੀ ਜ਼ਰੂਰ ਕਰਦੇ ਲੋਕ ਵੀ ਮੈਂ ਕਿਸੇ ਚਾਰ ਚੰਗੇ ਸਿੰਗਰ ਨਾਲ ਫੋਟੋਆਂ ਖਿੱਚ ਕੇ ਪਾਤੀਆਂ ਅਤੇ ਮੇਰੀ ਚੜ੍ਹਾਈ ਹੋ ਜਾਣੀ ਆ, ਪਰ ਮੈਂ ਆਪਦੇ ਗੁਰੂ ਜੀ ਤੋਂ ਇਹ ਬਿਲਕੁਲ ਨਹੀਂ ਸਿੱਖਿਆ।
ਹੂੰ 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 ਗੁਰੂ ਜੀ ਤੋਂ ਸਿੱਖਿਆ ਹੋਣਾ, ਤੁਸੀਂ ਕਿਹਾ ਗੁਰੂ ਜੀ ਤੋਂ ਇਹ ਨਹੀਂ ਸਿੱਖਿਆ।
ਤੁਹਾਡੀ ਜਦੋਂ ਚੜ੍ਹਾਈ ਹੋਣੀ ਤੁਹਾਡੀ ਮਿਹਨਤ ਦੇ ਨਾਲ ਹੋਣੀ ਹੈ। ਨਹੀਂ, ਮੈਂ ਇਹੀ ਕਿਹਾ ਵੀ ਮੈਂ ਆਪਣੇ ਗੁਰੂ ਜੀ ਤੋਂ ਇਹੀ ਸਿੱਖਿਆ ਕਿ ਕਦੇ ਵੀ ਸ਼ੋਸ਼ੇਬਾਜ਼ੀ ਨਾਲ ਬੰਦਾ ਸਟਾਰ ਨਹੀਂ ਬਣਦਾ।
ਅੱਛਾ। ਹੂੰ
ਵੀ ਚਾਰ ਫੋਟੋਆਂ ਅੱਜ ਮੈਂ ਕਿਸੇ ਚੰਗੇ ਸਿੰਗਰ ਨਾਲ ਖਿੱਚ ਕੇ ਪਾ ਦਾਂ ਜਾਂ ਹੋਰ ਕੋਈ ਵੀ ਫੇਮਸ ਅੱਜ ਨਾਮ ਬਣ ਗਿਆ ਕਿਸੇ ਦਾ, ਉਹਦੇ ਨਾਲ ਖਿੱਚ ਕੇ ਪਾਤੀਆਂ ਤੇ ਮੈਂ ਸਿੰਗਰ ਬਣ, ਨਹੀਂ, ਮੇਰੀ ਕਲਾ ਨੂੰ ਮੈਂ ਜਿਹੜਾ ਸਟਾਰ ਬਣਨਾ।
ਹੂੰ ਅੱਛਾ, ਕਿਵੇਂ ਜੇ ਜਿਵੇਂ ਹੁਣ ਤੁਸੀਂ ਸ਼ੋਸ਼ੇਬਾਜ਼ੀ ਦੀ ਗੱਲ ਕਰੀਏ, ਕਦੇ ਤੁਹਾਨੂੰ ਵੀ ਇਹ ਚੀਜ਼ ਲੱਗੀ ਹੈ ਗਾਉਣ ਵੇਲੇ ਵੀ ਯਾਰ ਮੇਰੇ ਕੱਪੜੇ ਸੋਹਣੇ ਨਹੀਂ ਪਾਏ, ਜਾਂ ਇਸ ਚੀਜ਼ ਨੇ ਕਦੇ ਗਰੀਬੀ ਦਾ ਅਹਿਸਾਸ ਕਰਾਇਆ? ਕਿਉਂਕਿ ਗਰੀਬੀ ਵੱਖ-ਵੱਖ ਢੰਗਾਂ ਦਾ ਅਹਿਸਾਸ ਕਰਾਉਂਦੀ ਹੈ। ਜਦੋਂ ਸਾਡੇ ਕੋਲ ਲੱਗਦਾ ਸਾਡੇ ਕੱਪੜੇ ਸੋਹਣੇ ਨਹੀਂ, ਸਾਡੇ ਕੋਲੇ ਬੂਟ ਨਹੀਂ ਸੋਹਣੇ, ਸਾਡੇ ਕੋਲੇ ਕੋਟ ਨਹੀਂ ਸੋਹਣਾ, ਤੁਸੀਂ ਫਿਰ ਕਿਵੇਂ ਅਹਿਸਾਸ ਕਰਦੇ ਹੋ ਇਹਨਾਂ ਚੀਜ਼ਾਂ ਦਾ?
ਬਿਲਕੁਲ ਜੀ ਬਿਲਕੁਲ ਮਹਿਸੂਸ ਹੁੰਦਾ, ਪਰ ਉਹ ਗੱਲਾਂ ਜੇ ਆਪਾਂ ਆਪਣੇ ਦਿਲ 'ਚ ਹੀ ਰੱਖੀਏ ਤਾਂ ਚੰਗੀ ਗੱਲ ਆ, ਕਿਉਂਕਿ ਖੁਦ ਨੂੰ ਹੀ ਪਤਾ ਹੁੰਦਾ ਆਪਾਂ ਕਿਸ ਹਾਲਾਤਾਂ 'ਚੋਂ ਗੁਜ਼ਰ ਕੇ ਇਸ ਸਟੇਜ 'ਤੇ ਆਏ ਹਾਂ।
ਹੂੰ ਹੂੰ ਨਹੀਂ, ਕਦੇ ਇਸ ਚੀਜ਼ ਪਿੱਛੇ ਵੀ ਤੁਹਾਡੇ ਨਾਲ ਵਿਤਕਰਾ ਹੋਇਆ ਵੀ ਯਾਰ ਇਹ ਤਾਂ ਉੱਦਾਂ ਹੀ ਮਾੜੂ ਮਾੜਚੂ ਜਾਂ ਮੁੰਡਾ ਲੱਗਦਾ ਵੀ ਇਹਦੇ ਕੱਪੜੇ ਕੁੱਪੜੇ ਨਹੀਂ ਹੈਗੇ, ਕਲਾਕਾਰ ਤਾਂ ਥੋੜ੍ਹੇ ਜਿਹੇ ਸਟੈਂਡਰਡ ਰੱਖਦੇ ਨੇ?
ਕਰ ਦਿੰਦੇ ਜੀ, ਕਰ ਦਿੰਦੇ। ਜਦੋਂ ਕਿਤੇ ਕੋਈ ਚੰਗਾ ਕਲਾਕਾਰ ਜਾਂ ਇੱਕ ਦੋ ਜਿਨ੍ਹਾਂ ਦੇ ਨਾਮ ਬਣੇ ਹੁੰਦੇ ਥੋੜ੍ਹੇ ਜਿਹੇ, ਆਪਣੇ ਏਰੀਏ 'ਚ ਵੀ ਕਈ ਕਲਾਕਾਰ ਹੁੰਦੇ ਨਾ ਵੀ ਏਰੀਏ 'ਚ ਹੀ ਜਾਣਦੇ ਲੋਕ ਉਹਨੂੰ, ਜਦੋਂ ਉਹਨੂੰ ਬੁਲਾਉਣਾ ਹੁੰਦਾ ਜਾਂ ਮੈਨੂੰ ਬੁਲਾਉਣਾ ਹੁੰਦਾ ਕਹਿੰਦੇ ਯਾਰ ਖੜ੍ਹ ਜਾ ਯਾਰ ਤੂੰ ਪਹਿਲਾਂ ਉਹਨੂੰ ਗਵਾ ਲਈਏ, ਕੋਈ ਗੱਲ ਨਹੀਂ, ਤੂੰ ਜੇ ਡਰੈਸ ਪਾ ਲਈ ਤਾਂ ਬੈਠਾ ਰਹਿ ਘੰਟਾ ਹੋਰ ਸਹੀ, ਬਹਿ ਜਾ ਕੋਈ ਨਹੀਂ, ਜੇ ਤੂੰ ਰਾਤ ਨੂੰ ਦੋ ਵਜੇ ਲੱਗਣਾ ਤਿੰਨ ਵਜੇ ਲੱਗ ਜੀ।
ਹੂੰ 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 ਠੀਕ ਹੈ, ਠੀਕ ਠੀਕ ਹੈ। ਹੂੰ
ਐਂ ਕਰਕੇ ਫਿਰ ਉਦੋਂ ਨੂੰ ਜਦੋਂ ਨੂੰ ਸੰਗਤ ਚਲੀ ਜਾਂਦੀ ਹੈ ਫਿਰ ਮੇਰੇ ਵਰਗਾ ਹਾਜ਼ਰੀ ਲਾ ਕੇ ਮੁੜ ਆਉਂਦਾ।
ਫਿਰ ਕਦੇ ਆਉਂਦਾ ਵੀ ਫਿਰ ਜਦੋਂ ਦੱਸਾਂਗੇ ਜ਼ਮਾਨੇ ਨੂੰ ਤੂੰ ਗੱਲ ਕਿਹੜੀ ਕਹੀ ਹੈ, ਵੇਖ ਅੱਜ ਗੱਭਰੂ ਨੇ ਧੂੜ ਕੱਢੀ ਪਈ ਹੈ, ਵੀ ਫਿਰ ਕਿਤੇ ਆਊਗਾ ਸਾਡਾ ਸਮਾਂ ਵੀ?
ਨਹੀਂ ਨਹੀਂ, ਬਿਲਕੁਲ ਸੋਚੀਦਾ ਜੀ ਵੀ ਜਦੋਂ ਕੁਛ ਬਣ ਗਏ ਅਤੇ ਇਹ ਦੋ ਦੀ ਥਾਂ 'ਤੇ ਸਾਡਾ ਟਾਈਮ ਵੀ ਦਸ ਵਜੇ ਹੋ ਜਾਇਆ ਕਰਨਾ, ਪਹਿਲਾਂ ਪਹਿਲਾਂ ਹੀ ਐਂਟਰੀਆਂ ਜਿਹੜੀਆਂ ਹੋਣੀਆਂ, ਪਰ ਹੋਣੀਆਂ ਕਿਵੇਂ ਆ, ਉਹ ਮਿਹਨਤ ਨਾਲ ਹੀ।
ਹੂੰ ਠੀਕ। ਨਹੀਂ ਲੱਗਦਾ ਨਹੀਂ ਹੈਗਾ ਵੀ ਇਹ ਇਹ ਜਿਹੜਾ ਵਿਤਕਰਾ ਦੁਨੀਆ ਦਾ, ਇਹ ਵੀ ਕਲਾਕਾਰ ਨੂੰ ਕਿਤੇ ਨਾ ਕਿਤੇ ਤੋੜਦਾ ਹੈਗਾ ਵੀ ਜੇ ਕੋਈ ਨਵਾਂ ਮੁੰਡਾ ਤਾਂ ਉਹਨੂੰ ਜਾਂ ਜਮਾਂ ਹੀ ਪਹਿਲਾਂ ਲਵਾ ਦਿੰਦੇ ਆ, ਤੇ ਜਾਂ ਫਿਰ ਚਲੋ ਵੱਡੇ ਕਲਾਕਾਰ ਨੇ, ਮੈਂ ਮੰਨਦਾ ਵੀ ਉਹਨਾਂ ਦਾ ਇੱਕ ਸਮਾਂ ਹੁੰਦਾ ਵੀ ਉਹਨਾਂ ਨੇ ਵੀ ਗਾਉਣਾ ਹੁੰਦਾ, ਪਰ ਨਵੇਂ ਕਲਾਕਾਰ ਵੱਡੇ ਕਲਾਕਾਰਾਂ ਚੋਂ ਵੀ ਕਿਸੇ ਨੇ ਕਿਹਾ ਵੀ ਆਵਾਜ਼ ਮਾਰ ਕੇ ਵੀ ਰਹਿਮਤ ਆ ਜਾ ਯਾਰ ਸਾਡੀ ਸਟੇਜ ਤੇ ਵੀ ਗੱਲ?
ਨਹੀਂ ਨਹੀਂ ਜੀ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹਦੀ ਕੋਠੀ ਦਾਣੇ ਤੇ ਉਹਦੇ ਕਮਲੇ ਵੀ ਸਿਆਣੇ।
ਹੂੰ।
ਜੇ ਕਿਸੇ ਕੋਲ ਕਲਾ ਨਹੀਂ, ਉਹ ਬੰਦਾ ਹਿੱਟ ਆ, ਚਾਰ ਫੋਲੋਵਰ ਆ ਜਿਹਦੇ, ਉਹਨੂੰ ਵੱਡੇ ਕਲਾਕਾਰ ਆਵਾਜ਼ ਮਾਰ ਕੇ ਬੁਲਾ ਲੈਣਗੇ।
ਹੂੰ। ਹੂੰ। ਹੂੰ।
ਜੇ ਕਿਸੇ ਕੋਲ ਕਲਾ ਹੈ, ਉਹ ਬੰਦਾ ਨਹੀਂ ਹਿੱਟ, ਤਾਂ ਉਹਨੂੰ ਕਲਾਕਾਰ ਦੇਖ ਕੇ ਇਗਨੋਰ ਕਰ ਦੂਗਾ। ਇਹ ਗੱਲ ਸੱਚ ਆ।
ਨਹੀਂ, ਪਰ ਤੁਹਾਡੇ ਪਰ ਤੁਹਾਡੇ ਦਿਮਾਗ ਦੇ ਵਿੱਚ ਨਹੀਂ ਆਇਆ ਵੀ ਜਿੱਥੇ ਸੋਸ਼ਲ ਮੀਡੀਆ ਤੇ ਸੋਨੂੰ ਸੀਤੋ ਵਾਲਾ ਹਿੱਟ ਹੋ ਗਿਆ, ਨੀਟੂ ਸ਼ਟਰਾਂ ਵਾਲਾ ਹਿੱਟ ਹੋ ਗਿਆ, ਜਿੱਥੇ ਭਾਬੀ ਚੁੰਮੇ ਵਾਲੀ ਹਿੱਟ ਹੋ ਗਈ, ਉੱਥੇ ਰਹਿਮਤ ਦੀ ਵਾਰੀ ਕਿਉਂ ਨਹੀਂ ਆ ਰਹੀ?
ਸੋਚੀਦਾ ਜੀ, ਇਹ ਸੋਚੀਦਾ, ਪਰ ਇਹ ਸੋਚੀਦਾ ਨਾਲ ਵੀ ਇਹ ਜਿਹੜੀ ਪਬਲਿਕ ਆ ਪਤਾ ਨਹੀਂ ਕਿੱਧਰ ਨੂੰ ਤੁਰੀ ਜਾਂਦੀ ਆ, ਇਹਨਾਂ ਨੂੰ ਕਲਾ ਦੀ ਜਿਹੜੀ ਪਹਿਚਾਣ ਹੀ ਹੈ ਨਹੀਂ।
ਹੂੰ।
ਜੇ ਕਿਹਾ ਜਾਵੇ ਤਾਂ ਸੋਨੂੰ ਸੀਤੋ ਵਾਲੇ ਕੋਲੇ ਕਿਹੜੀ ਕਲਾ ਐਦਾਂ ਦੀ?
ਹੂੰ। ਠੀਕ ਹੈ।
ਨੀਟੂ ਸ਼ਟਰਾਂ ਵਾਲਾ ਕੀ ਗਾਉਂਦਾ ਸਾਨੂੰ ਦੱਸ ਦਿਓ।
ਹੂੰ।
ਭਾਬੀ ਚੁੰਮੇ ਵਾਲੀ ਨੇ ਕੀ ਇਹੋ ਜਿਹਾ ਪੰਜਾਬ ਨੂੰ ਦੇਤਾ?
ਨਹੀਂ, ਪਰ ਉਹ ਸਾਰੇ ਲੋਕ ਇਹ ਕਹਿੰਦੇ ਨੇ ਵੀ ਇਹ ਤਾਂ ਰੱਬ ਦੇ ਭਗਤ ਨੇ, ਭੋਲੇ ਬੰਦੇ ਨੇ। ਲੱਗਦਾ ਨਹੀਂ ਹੈਗਾ ਵੀ ਭੋਲੇ ਬੰਦਿਆਂ ਦੇ ਵਿੱਚ ਤਾਂ ਫਿਰ ਰਹਿਮਤ ਵੀ ਆਉਂਦਾ?
ਦੇਖੋ ਜੀ, ਸਾਫ਼ ਸੁਥਰੀ ਗਾਇਕੀ ਕਰਦੇ ਆ, ਸੱਚ ਸੁਣਾਈ ਦਾ ਸਟੇਜ ਤੇ ਖੜ੍ਹ ਕੇ।
ਹੂੰ। ਹੂੰ।
ਸੱਚ ਸੁਣਾਉਣ ਤੋਂ ਵੱਡਾ ਕੋਈ ਭੋਲਾਪਨ ਨਹੀਂ ਹੋ ਸਕਦਾ।
ਹੂੰ।
ਹੁਣ ਜੇ ਸ਼ੋਸ਼ੇ ਇਹ ਸ਼ੋਸ਼ੀਆਬਾਜ਼ੀਆਂ ਹੀ ਹੋ ਗਈਆਂ ਵੀ ਸੋਨੂੰ ਸੀਤੋ ਵਾਲੇ ਦੇ ਚਾਰ ਫੋਲੋਵਰ ਹੋ ਗਏ, ਅੱਜ ਇਹ ਹਾਸੀਆਂ ਖੇਡੀਆਂ ਕਰ ਗਿਆ।
ਹੂੰ।
ਪੰਜਾਬ ਸਿਰਫ ਹਾਸੀਆਂ ਖੇਡੀਆਂ ਦਾ ਮੁਹਤਾਜ ਰਹਿ ਗਿਆ, ਕਲਾ ਦਾ ਕੋਈ ਮੁੱਲ ਨਹੀਂ ਰਿਹਾ ਪੰਜਾਬ 'ਚ।
ਹੂੰ। ਬਿਲਕੁਲ। ਅੱਛਾ, ਮੈਂ ਚਾਹੁੰਦਾ ਵੀ ਲੋਕਾਂ ਨੇ ਕਹਿਣਾ ਵੀ ਗੱਲਾਂ ਕਰੀ ਜਾਂਦੇ ਆ, ਮੁੰਡੇ ਨੇ ਕਲਾ ਨਹੀਂ ਦਿਖਾਈ, ਤਾਂ ਫਿਰ ਆਪਾਂ ਅਗਲੀਆਂ ਗੱਲਾਂ ਵੀ ਕਰਨੀਆਂ, ਤਾਂ ਮੈਂ ਚਾਹੁੰਦਾ ਕੋਈ ਗੀਤ ਗਾਇਕੀ ਦਾ ਰੰਗ ਆ ਜਿਹੜਾ ਸਾਂਝਾ ਕਰੋ ਕੋਈ, ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ, ਜਿਹ 'ਚ ਬਾਹਲੀਆਂ ਗਰਾਰੀਆਂ ਨਾ ਹੋਣ, ਕਿਉਂਕਿ ਲੋਕ ਅੱਜ ਕੱਲ੍ਹ ਸਿੱਧਾ ਸਿੱਧਾ ਜਾਂ ਜ਼ਿਆਦਾ ਨਹੀਂ ਸੁਣਦੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ।
ਆਉਣ ਦਿਓ ਫਿਰ।
ਰੱਬ ਤੋਂ ਜਿਹਨੂੰ ਮੰਗਦੇ ਸੀ ਮੰਗ ਸਾਡੀ ਹੋਈ ਨਾ, ਇਸ ਦੁੱਖ ਤੋਂ ਤਕਲੀਫ ਕੋਈ ਵੀ ਡਾਢੀ ਹੋਈ ਨਾ। ਕਰਨੀ ਹੋਇਆ ਪੈਂਡਾ ਪਾਰ ਹਾਲਾਤਾਂ ਦਾ ਮੈਥੋਂ, ਡਾਇਮੰਡ ਰਿੰਗ ਲੋਹਾਗੀ ਮੇਰਾ ਛੱਲਾ ਚਾਂਦੀ ਦਾ। ਰੋਕ ਲੈਂਦਾ ਸੀ ਜਿਹਨੂੰ ਮੈਂ ਸਾਹਾਂ ਦੀ ਸਹੁੰ ਦੇ ਕੇ, ਫੜ ਨਹੀਂ ਸਕਿਆ ਉਸ ਕੁੜੀ ਦਾ ਪੱਲਾ ਜਾਂਦੀ ਦਾ। ਰੋਕ ਲੈਂਦਾ ਸੀ ਜਿਹਨੂੰ ਮੈਂ ਸਾਹਾਂ ਦੀ ਸਹੁੰ ਦੇ ਕੇ, ਉਹ ਫੜ ਨਹੀਂ ਸਕਿਆ ਉਸ ਕੁੜੀ ਦਾ ਪੱਲਾ ਜਾਂਦੀ ਦਾ। ਹੋ।
ਕਿਆ ਬਾਤ ਹੈ ਬਾਈ, ਬਹੁਤ ਵਧੀਆ, ਬਾਕਮਾਲ। ਕਦੇ ਫਿਰ ਜਦੋਂ ਆਪਣੀ ਗਾਇਕੀ ਦਾ ਇਹ ਹੁਨਰ ਵੇਖਦੇ ਹੋ, ਫਿਰ ਉਦੋਂ ਕਦੇ ਘਰ ਦੀ ਛੱਤ ਬੰਨੀ ਵੀ ਝਾਕ ਕੇ ਗੁੱਸਾ ਜਿਹਾ ਆਉਂਦਾ, ਮਨ ਦੇ ਵਿੱਚ ਅੱਖਾਂ ਭਰ ਜਾਂਦੀਆਂ ਜਿਵੇਂ ਤੁਹਾਡੀਆਂ ਹੁਣ ਵੀ?
ਮੇਰੇ ਘਰੇ ਵੈਸੇ ਤਾਂ ਦੋ ਕਮਰੇ ਹੀ ਆ, ਉਹਦੇ ਚੋਂ ਸਾਰਾ ਸਮਾਨ ਇੱਕ ਕਮਰੇ 'ਚ ਚੱਕ ਕੇ ਮੈਂ ਆਪਣੇ ਵੱਡੇ ਕਮਰੇ 'ਚ ਸ਼ਿਫਟ ਕਰਤਾ, ਅਤੇ ਜਿਹੜਾ ਉਹਦਾ ਗੈਸ ਚੁੱਲ੍ਹਾ ਸੀ ਉਹ ਕੱਢ ਕੇ ਬਾਹਰ ਰੱਖਤਾ, ਮੀਂਹ ਕਣੀ 'ਚ ਫਿਰ ਵੱਡੇ ਕਮਰੇ 'ਚ ਲੈ ਜਾਈਦਾ।
ਹੂੰ। ਠੀਕ ਹੈ। ਹੂੰ। ਹੂੰ।
ਅਤੇ ਮਾਂ ਪਿਓ ਨੂੰ ਤਾਂ ਹੁਣ ਪਤਾ ਹੀ ਆ ਵੀ ਇਹਦੇ ਹੁਣ ਗਾਉਣ ਦਾ ਕੀੜਾ ਹੈਗਾ, ਵੀ ਇਹ ਗਾ ਕੇ ਹੀ ਹਟੂਗਾ।
ਹੂੰ। ਹੂੰ।
ਬਾਕੀ ਮਾਂ ਪਿਓ ਨੂੰ ਆਸ ਹੁੰਦੀ ਆ ਵੀ ਸਾਡਾ ਬੱਚਾ ਕੁਛ ਕਰ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਮੈਂ ਉਹਦੇ ਵਿੱਚ ਵਾਜਾ ਰੱਖ ਲਿਆ, ਉਹ ਕਮਰੇ ਦੀ ਛੱਤ ਚੋਣ ਲੱਗ ਪਈ ਅਤੇ ਮੇਰਾ ਵਾਜਾ ਜਿਹੜਾ ਉਹ ਭਿੱਜ ਗਿਆ, ਅਤੇ ਉਹਦੇ ਨਾਲ ਉਹਦੀ ਪਾਣੀ ਦੀ ਪਾਣੀ ਦੇ ਨਾਲ ਫੱਟੀ ਉਹਦੀ ਫੁੱਲ ਗਈ।
ਹੂੰ। ਅੱਛਾ। ਹੂੰ।
ਹੌਲੀ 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 ਸੈੱਟ ਕਰਕੇ ਕਿਵੇਂ ਨਾ ਕਿਵੇਂ ਕਦੇ ਕਿਸੇ ਕੋਲ ਲੈ ਗਿਆ, ਠੀਕ ਕਰਾ ਲਿਆ ਜਾਂ ਕੁਛ ਵੀ, ਕਿਉਂਕਿ ਅਨਟਿਊਨ ਹੋ ਗਿਆ ਉਹ, ਪਾਣੀ ਪੈਣ ਨਾਲ ਉਹ ਬੇਸੁਰਾ ਤਾਂ ਕਹਿ ਨਹੀਂ ਸਕਦੇ, ਮਿੱਠਾ ਹੋ ਗਿਆ, ਮਿੱਠਾ ਕਹਿ ਦਿੰਦੇ ਆ ਬੇਸੁਰੇ ਨੂੰ ਉਸਤਾਦ ਲੋਕ ਜਿਹੜੇ ਹੁੰਦੇ ਆ।
ਹੂੰ। ਬੈਲੈਂਸ ਖਰਾਬ ਹੋ। ਹੂੰ ਹੂੰ। ਠੀਕ ਹੈ
ਤਾਂ ਵਾਜਾ ਮਿੱਠਾ ਹੋ ਗਿਆ ਅਤੇ ਉਹਨੂੰ ਸੈੱਟ ਕਰਵਾਇਆ।
ਜੀ।
ਹੁਣ ਵੀ ਹਜੇ ਪਿੱਛੇ ਜੇ ਮੀਂਹ ਪੈ ਕੇ ਹਟਿਆ ਅਤੇ ਉਹ ਮੇਰਾ ਵਾਜਾ ਫੇਰ ਭਿੱਜ ਗਿਆ ਉਹਦੇ ਨਾਲ।
ਹੂੰ
ਅਤੇ ਹੁਣ ਘਰ ਦੇ ਸੋਚਦੇ ਆ ਵੀ ਚਲੋ ਕੋਈ ਨਹੀਂ, ਇੱਕ ਵਾਰੀ ਕਰ ਲਾ ਸੈਟਿੰਗ, ਤੈਨੂੰ ਫਿਰ ਠੀਕ ਕਰਾ ਲਾਂਗੇ ਆਪਾਂ ਵਾਜਾ, ਕਿਉਂਕਿ ਪਾਪਾ ਜੀ ਘਰੇ ਡਿੱਗ ਪਏ ਆ ਅਤੇ ਉਹਨਾਂ ਦੇ ਸੱਟ ਲੱਗ ਗਈ ਆ, ਦੁਬਾਰਾ ਤੁਰਿਆ ਜਾਂਦਾ ਨਹੀਂ ਸੀ ਪਹਿਲਾਂ ਹੀ।
ਹੂੰ ਹੂੰ। ਠੀਕ ਹੈ। ਫਿਰ ਗੁਜ਼ਾਰਾ ਕਿਵੇਂ ਕਰਦਾ ਫਿਰ ਰਹਿਮਤ ਤੁਸੀਂ ਫਿਰ ਆਪਣਾ ਆਪ ਦਾ ਗੁਜ਼ਾਰਾ, ਪਰਿਵਾਰ ਦਾ ਸਾਰਾ? ਕਿਉਂਕਿ ਬਾਪ।
ਇੱਕ ਤਾਂ ਭਾਅ ਜੀ ਵੀ ਸਕੂਲ ਆ ਬੱਲੂਆਣਾ, ਪੀ ਕੇ ਐਸ ਸਕੂਲ ਆ, ਉਹਦੇ ਵਿੱਚ ਮਾੜਾ ਮੋਟਾ ਮੈਂ ਹਾਰਮੋਨੀਅਮ ਪਲੇ ਕਰਕੇ ਜਾਂ ਫੰਕਸ਼ਨ ਵਗੈਰਾ ਲਾਉਂਦਾ ਉਹਦੇ ਵਿੱਚ, ਤਾਂ ਉਹ ਅੱਛਾ ਸਾਥ ਦੇ ਦਿੰਦੇ ਮੇਰਾ, ਅਤੇ ਉੱਧਰੋਂ ਕੁਛ ਨਾ ਕੁਛ ਇਨਕਮ ਆ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕੁਛ ਮਜ਼ਦੂਰੀ ਵਗੈਰਾ ਕਰ ਲਈਦੀ ਮਿਸਤਰੀ ਨਾਲ ਜਾਂ ਕਿਤੇ ਹੋਰ, ਕਈ ਵਾਰ ਗੁਰੂ ਜੀ ਨਾਲ ਕੋਰਸ 'ਤੇ ਚਲੇ ਜਾਈਦਾ, ਹਜ਼ਾਰ ਪੰਦਰਾਂ ਸੌ ਦੇ ਦਿੰਦੇ ਆ ਮੈਨੂੰ ਫਿਰ।
ਹੂੰ ਹੂੰ। ਨਹੀਂ ਕਦੇ ਇਸ ਚੀਜ਼ ਦਾ ਲੈ ਕੇ ਮਤਲਬ ਮਨ ਦੇ ਵਿੱਚ ਮਲਾਲ ਵੈਸੇ ਆਉਂਦਾ ਹੀ ਆ ਬੰਦੇ ਦੇ, ਜਦੋਂ ਕਿਤੇ ਮਿਸਤਰੀ ਨਾਲ ਜਾਂਦੇ ਹੋ ਤੇ ਕਈ ਵਾਰੀ ਤੁਸੀਂ ਗਾਣਾ ਗਾਉਂਦੇ ਹੋ ਜਾਂ ਫਿਰ ਕਹਿੰਦੇ ਹੋ ਕਲਾਕਾਰ ਆ ਫਿਰ ਅੱਜ ਕਿਵੇਂ ਆ, ਫੜਾ ਗਰਮਾਲਾ ਜਾਂ ਫਿਰ ਅੱਜ ਫੜਾ ਮਿੱਟੀ, ਕਿਉਂਕਿ ਕਈ ਵਾਰੀ ਕਲਾਕਾਰ ਨੂੰ ਟੀਚਰਾਂ ਵੀ ਬਹੁਤ ਸਹਿਣੀਆਂ ਪੈਂਦੀਆਂ, ਇਹ ਟੀਚਰਾਂ ਤੁਹਾਨੂੰ ਵੀ ਹੁੰਦੀਆਂ ਫਿਰ?
ਨਹੀਂ ਨਹੀਂ ਬਿਲਕੁਲ ਕਰਦੇ ਜੀ, ਟੀਚਰਾਂ ਤਾਂ ਤੁਹਾਨੂੰ ਪਤਾ ਹੀ ਆ, ਕਲਾ ਦੇ ਨਾਲ ਹੀ ਜੁੜੀਆਂ ਟੀਚਰਾਂ ਤਾਂ।
ਹੂੰ
ਜਿਸ ਬੰਦੇ ਦੇ ਵਿੱਚ ਗੁਣ ਹੋਊਗਾ ਤਾਂ ਉਹਨੂੰ ਟੀਚਰਾਂ ਵੀ ਹੋਣਗੀਆਂ, ਹੈ ਨਾ।
ਹੂੰ
ਉਹ ਕਹਿ ਦਿੰਦੇ, ਲਿਆ ਬਾਈ ਓਏ ਗਰਮਾਲਾ ਫੜਾ ਕਲਾਕਾਰਾ, ਲਿਆ ਬਾਈ ਇੱਟਾਂ ਫੜਾ ਕਲਾਕਾਰਾ।
ਹੂੰ ਹੂੰ।
ਇੱਕ ਇੱਕ ਤਾਂ ਮਿਸਤਰੀ ਮੈਨੂੰ ਕਹਿਣ ਲੱਗ ਪਿਆ, ਲਿਆ ਸੁਰੀਲੀ ਸੁਰੀਲੀ ਇੱਟ ਫੜਾ ਦੇ।
<laughs> ਅੱਛਾ,
ਅਤੇ ਮੈਂ ਕਿਹਾ ਭਰਾਵਾ ਕੋਈ ਗੱਲ ਨਹੀਂ, ਵੀ ਚਲੋ ਟਾਈਮ ਆਉਣ ਦੇ, ਆਪਾਂ ਕਿਤੇ ਆਪਣੇ ਘਰੇ ਹੀ ਸੁਰੀਲੀਆਂ ਇੱਟਾਂ ਲਵਾ ਲਾਂਗੇ।
ਹਾਂ, ਸਹੀ ਗੱਲ ਹੈ। ਕਿਉਂਕਿ ਇਹ ਸਾਰੇ ਦੌਰ ਦੇ ਵਿੱਚ ਨਾ ਚਲੋ ਮਤਲਬ ਇੱਕ ਇਹ ਹੁੰਦਾ ਵੀ ਤੁਹਾਡੀ ਜਿਹੜੀ ਮਾਂ ਹੁੰਦੀ ਆ ਉਹ ਤੁਹਾਨੂੰ ਬਹੁਤ ਬੁੱਕਲ ਦਾ ਨਿੱਘ ਦਿੰਦੀ ਆ, ਕਲਾਕਾਰਾਂ ਨੂੰ ਖਾਸ ਕਰਕੇ। ਮੈਂ ਜਿੰਨੇ ਕਲਾਕਾਰਾਂ ਨੂੰ ਮਿਲਦਾ ਹੁੰਦਾ ਵੀ ਦੁਨੀਆ ਚਾਹੇ ਉਹਨਾਂ ਨੂੰ ਧੱਕੇ ਮਾਰਦੀ ਆ, ਵਰਜਦੀ ਆ, ਉੱਥੋਂ ਭਜਾਉਂਦੀ ਆ ਹਨਾ ਆਪਣੇ ਸਮਾਜ ਦੇ ਵਿੱਚੋਂ, ਪਰ ਮਾਂ ਨੂੰ ਇਹ ਹੁੰਦਾ ਵੀ ਮੇਰਾ ਪੁੱਤ ਸਟਾਰ ਬਣੂਗਾ। ਫਿਰ ਤੁਹਾਡੀ ਮਾਂ ਜਿਹੜੀ ਕੰਮਕਾਰ ਕਰਕੇ ਚਾਰ ਪੈਸੇ ਲਿਆ ਕੇ ਵੀ ਇਹ ਕਹਿੰਦੀ ਆ ਵੀ ਚੱਲ ਰਹਿਮਤ ਕੋਈ ਨਹੀਂ ਆ, ਕਿਤੇ ਬੱਸ ਦਾ ਕਿਰਾਇਆ ਲਾ ਲਈ ਜਾਂ ਵਾਜਾ ਲੈ ਲਈ, ਕੁਛ ਇੱਦਾਂ ਇੱਦਾਂ ਕੁਛ ਹੁੰਦਾ ਫਿਰ?
ਹੁੰਦਾ ਜੀ, ਮੈਂ ਤੁਹਾਡੇ ਨਾਲ ਇੱਕ ਜ਼ਿਕਰ ਕਰਦਾ ਪ੍ਰੋਗਰਾਮ ਦਾ।
ਜ਼ਰੂਰ ਜ਼ਰੂਰ ਜ਼ਰੂਰ।
ਸਾਡੇ ਬਰੀਵਾਲਾ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀ, ਮੇਰਾ ਜ਼ਿੰਦਗੀ ਦਾ ਪਹਿਲਾ ਪ੍ਰੋਗਰਾਮ ਸੀ, ਔਰ ਉਦੋਂ ਉੱਥੇ ਆਉਣਾ ਸੀਗਾ ਨੂਰਾ ਸਿਸਟਰ ਨੇ।
ਹੂੰ। ਠੀਕ ਹੈ, ਠੀਕ ਹੈ।
ਨੂਰਾ ਸਿਸਟਰ ਨੇ ਪਹਿਲੀ ਵਾਰ ਜਿ ਉੱਥੇ ਆਉਣਾ ਸੀ ਸਾਡੇ, ਅਤੇ ਇੱਕ ਲੱਕੀ ਮਲਹੋਤਰਾ ਲੁਧਿਆਣਾ ਤੋਂ।
ਹੂੰ। ਠੀਕ ਹੈ ਜੀ, ਠੀਕ ਹੈ ਜੀ।
ਸਾਰਿਆਂ ਤੋਂ ਪਹਿਲਾਂ ਸਟਾਰਟਿੰਗ ਹੈ ਜਿਹੜੀ ਉਹਨਾਂ ਨੇ ਮੈਨੂੰ ਦੇ ਤੀ ਵੀ ਪ੍ਰੋਗਰਾਮ ਦੀ ਸਟਾਰਟਿੰਗ ਤੂੰ ਕਰਨੀ ਹੈ।
ਹੂੰ ਹੂੰ।
ਅਤੇ ਹੁਣ ਉਹਦੇ ਵਿੱਚ ਪੰਦਰਾਂ ਕੁ ਦਿਨ ਪਏ ਸੀ ਪ੍ਰੋਗਰਾਮ 'ਚ, ਉਹਨਾਂ ਨੇ ਸਾਰਾ ਪ੍ਰੋਗਰਾਮ ਸਿਸਟਮ ਬਣਾ ਲਿਆ, ਪਰ ਮੈਨੂੰ ਉਹਨਾਂ ਨੇ ਇੱਕ ਚੀਜ਼ ਦੀ ਬੁੱਕਲ ਨਹੀਂ ਖੋਲ੍ਹੀ ਕਿ ਤੂੰ ਮਜੀਸ਼ਨ ਆਪਦੇ ਲਿਆਉਣੇ ਆ ਜਾਂ ਕੁਛ ਵੀ ਕਿਵੇਂ ਕਰਨਾ।
ਜੀ। ਹੂੰ ਹੂੰ।
ਹੁਣ ਜੇ ਆਪਾਂ ਪ੍ਰੋਪਰ ਕਲਾ ਨਾਲ ਗਾਉਣਾ ਤਾਂ ਪ੍ਰੋਪਰ ਸਜਿੰਦੇ ਮਜੀਸ਼ਨ ਸਾਰਾ ਕੁਛ ਚਾਹੀਦਾ ਆਪਾਂ ਨੂੰ।
ਬਿਲਕੁਲ। ਹੂੰ
ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਬਈ ਮਜੀਸ਼ੀਅਨ ਤਾਂ ਤੈਨੂੰ ਆਪਣੇ ਲਿਆਉਣੇ ਪੈਣੇ। ਫਿਰ ਮੈਂ ਘਰ ਦੇ ਹਾਲਾਤਾਂ ਵੱਲ ਵੇਖਿਆ, ਮੈਂ ਆਪਣੀ ਮਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ।
ਹੂੰ।
ਚਲੋ ਉਹ ਵੀ ਲੱਗੇ ਸੀ ਕੰਮ ਕਰਨ ਸ਼ੈਲਰ ਦੇ ਵਿੱਚ, ਉਹ ਵੀ ਲੱਗੇ ਸੀ ਦਿਹਾੜੀ, ਮੈਂ ਵੀ ਲੱਗਿਆ ਸੀ ਮਿਸਤਰੀ ਨਾਲ।
ਠੀਕ ਹੈ। ਹੂੰ।
ਕੁਛ ਪੈਸੇ ਮੈਂ ਇਕੱਠੇ ਕੀਤੇ, ਕੁਛ ਉਹਨਾਂ ਨੇ ਇਕੱਠੇ ਕੀਤੇ। ਅਸੀਂ ਛੇ ਸੱਤ ਹਜ਼ਾਰ ਰੁਪਇਆ ਇਕੱਠਾ ਕਰਕੇ, ਕਿਉਂਕਿ ਜਿਹੜੇ ਫਿਰ ਸਾਜੀ ਪੰਜ ਸਾਜੀ ਆਏ ਨਾਲ, ਉਹਨਾਂ ਦਾ ਰੋਟੀ ਪਾਣੀ ਵੀ ਘਰੇ ਕੀਤਾ ਮੈਂ, ਠੀਕ ਆ, ਸਾਰਾ ਕੁਛ।
ਹੂੰ। ਹੂੰ।
ਜੇ ਉਹਨਾਂ ਨਾਲ ਗਾਉਣਾ ਸੀ, ਫਿਰ ਇੱਕ ਮੈਨੂੰ ਡਰੈਸ ਵੀ ਚਾਹੀਦੀ ਸੀ, ਹਜ਼ਾਰ ਬਾਰਾਂ ਸੌ ਰੁਪਈਆ ਉਹ 'ਤੇ ਲੱਗ ਗਿਆ ਮੇਰਾ।
ਹੂੰ। ਹੂੰ।
ਐਂ ਕਰਕੇ ਮਤਲਬ ਸੱਤ ਅੱਠ ਹਜ਼ਾਰ ਰੁਪਈਆ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਦਿਹਾੜੀਆਂ ਕਰ ਕਰਕੇ ਮਾਂ ਪੁੱਤਾਂ ਨੇ ਇਕੱਠਾ ਕੀਤਾ, ਉਹ ਲਾਇਆ।
ਕਿਆ ਬਾਤ।
ਅਤੇ ਹਜੇ ਵੀ ਉਸ ਬਾਰੇ ਅਸੀਂ ਸੋਚਦੇ ਰਹਿੰਦੇ ਹਾਂ ਵੀ ਉੱਥੋਂ ਸਟਾਰਟਿੰਗ ਕੀਤੀ ਆ ਅਤੇ ਸ਼ਾਇਦ ਅੱਗੇ ਜਾ ਕੇ ਸਾਨੂੰ ਉਸ ਪੈਸਿਆਂ ਦਾ ਕੁਛ ਮੁੱਲ ਮੁੜ ਸਕਦਾ।
ਨਹੀਂ, ਕਿਸੇ ਨੇ ਕਿਸੇ ਨੇ ਕਿਉਂਕਿ ਨਾ ਬਹੁਤ ਸਾਰਾ ਕਲਾਕਾਰਾਂ ਨਾਲ ਇਹ ਅਕਸਰ ਹੁੰਦਾ ਵੀ ਕਲਾਕਾਰ ਨਾ ਯਕੀਨ ਬਹੁਤ ਕਰ ਲੈਂਦੇ ਆ। ਜੇ ਉਹਨੂੰ ਕਿਸੇ ਦਾ ਫੋਨ ਵੀ ਆ ਗਿਆ ਵੀ ਤੇਰਾ ਗਾਣਾ ਕਰਾ ਦਈਏ, ਉਹ ਉਹਨੂੰ ਸੁਪਨੇ ਵੱਡੇ ਆਉਣ ਲੱਗ ਪੈਂਦੇ ਆ। ਤੁਹਾਨੂੰ ਵੀ ਕਿਸੇ ਨੇ ਸਬਜ਼ ਬਾਗ ਦਿਖਾਏ ਫਿਰ ਇਸ ਲ- ਤਰ੍ਹਾਂ ਵੀ?
ਦਿਖਾਏ ਆ ਜੀ ਬਹੁਤ। ਕਈ ਬੰਦੇ ਹੁਣ ਫੋਨ ਕਰ ਦਿੰਦੇ, ਮੈਂ ਮੋਹਾਲੀ ਤੋਂ ਆ, ਮੈਂ ਤੇਰੀ ਇੰਟਰਵਿਊ ਦੇਖੀ ਸੀ ਅਤੇ ਮੈਂ ਤੇਰਾ ਗਾਣਾ ਕਰਨਾ, ਤੈਨੂੰ ਬੌਂਡ ਕਰਨਾ।
ਹੂੰ। ਹੂੰ।
ਮੈਂ ਫੋਨ ਕਰੀ ਜਾਣਗੇ ਤਿੰਨ ਚਾਰ ਦਿਨ ਲਗਾਤਾਰ, ਜਦੋਂ ਕੋਈ ਗੱਲ ਬਣਦੀ ਆ ਜਾਂ ਗਾਣਾ ਸੁਣਾਈਏ, ਕਿਉਂਕਿ ਜੋ ਦੇਖੋ ਜੀ ਆਪਣੇ ਕੋਲ ਹੈ ਉਹੀ ਸੁਣਾਉਣਾ ਆਪਾਂ।
ਹੂੰ। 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 ਬਿਲਕੁਲ।
ਗੁਰੂ ਜੀ ਨੇ ਕਦੇ ਨਹੀਂ ਸਿਖਾਇਆ ਵੀ ਤੁਸੀਂ ਝੂਠ ਦਾ ਗਾਓ ਅਤੇ ਜਾਂ ਕੋਈ ਬੇਸੁਰਾ ਗਾਓ।
ਹੂੰ।
ਜਿੰਨਾ ਕੁ ਸੁਰੀਲਾ ਤੁਸੀਂ ਗਾ ਸਕਦੇ ਹੋ ਓਨਾ ਤਾਂ ਗਾਓ।
ਹੂੰ।
ਮੈਂ ਨਹੀਂ ਕਹਿੰਦਾ ਕਿ ਮੈਂ ਦੁਨੀਆ ਦਾ ਸਭ ਤੋਂ ਸੁਰੀਲਾ, ਸ਼ਾਇਦ ਦੁਨੀਆ ਦੇ ਵਿੱਚ ਜਿੰਨੇ ਸੁਰੀਲੇ ਬੰਦੇ ਉਹਨਾਂ ਚੋਂ ਸਾਰਿਆਂ ਤੋਂ ਥੱਲੇ ਵੀ ਨਾ ਮੇਰਾ ਨਾਮ ਹੋਵੇ, ਪਰ ਜਿੰਨਾ ਕੁ ਸਿੱਖਿਆ ਗੁਰੂ ਤੋਂ ਓਨਾ ਕੁ ਜ਼ਰੂਰ ਗਾਊਂਗਾ।
ਹੂੰ। ਹੂੰ। ਹੂੰ।
ਇਸ ਚੀਜ਼ ਨੂੰ ਵੇਖ ਕੇ ਭੱਜ ਜਾਂਦੇ ਆ ਵੀ ਨਹੀਂ ਅੱਜ ਕੱਲ੍ਹ ਸਿੱਧਾ ਸਿੱਧਾ ਚੱਲਦਾ, ਅੱਜ ਕੱਲ੍ਹ ਇਹ ਚੱਲਦਾ, ਚਲੋ ਜੀ ਤੈਨੂੰ ਇੰਨੇ ਲੱਖ ਦੇ ਦਾਂਗੇ ਅਸੀਂ, ਤੈਨੂੰ ਬੌਂਡ ਕਰ ਲੈਂਦੇ ਹਾਂ, ਤੈਨੂੰ ਆਹ ਕਰ ਲੈਂਦੇ ਹਾਂ।
ਹੂੰ। ਹੂੰ।
ਇੱਕ ਬੰਦੇ ਨੇ ਤਾਂ ਮੈਨੂੰ ਫੋਨ ਕਰਤਾ, ਕਹਿੰਦਾ ਤੂੰ ਕੱਲ੍ਹ ਨੂੰ ਮੋਹਾਲੀ ਆ ਜਾ ਅਤੇ ਤੈਨੂੰ ਅਸੀਂ ਪੰਜ ਸਾਲ ਦਾ ਅਠਾਰਾਂ ਲੱਖ ਰੁਪਇਆ ਦੇ ਦਾਂਗੇ।
ਹੂੰ। ਹੂੰ। ਹੂੰ।
ਹਜੇ ਥੋੜ੍ਹੇ ਟਾਈਮ ਦੀ ਗੱਲ ਹੀ ਆ, ਉਹ ਦੋ ਕੁ ਮਹੀਨਿਆਂ ਦੀ ਗੱਲ ਹੀ ਆ।
ਹੂੰ। ਅੱਛਾ।
ਅਤੇ ਉਹਨਾਂ ਨੇ ਕਾਫੀ ਫੇਮਸ ਸਿੰਗਰ ਦਾ ਉਹਨਾਂ ਨੇ ਕੀਤਾ, ਉਹਨਾਂ ਦੀ ਕੰਪਨੀ ਤੋਂ ਹੀ ਆਇਆ, ਮੈਂ ਨਾਮ ਨਹੀਂ ਲੈਂਦਾ, ਸਿੰਗਰ ਦਾ ਨਾਮ ਲੈ ਦਿੰਦਾ, ਸੁਖਜਿੰਦਰ ਸ਼ਿੰਦਾ ਜੀ, ਉਹਨਾਂ ਦਾ ਗਾਣਾ ਕੀਤਾ ਉਹਨਾਂ ਨੇ।
ਹੂੰ। ਠੀਕ ਹੈ। ਠੀਕ ਹੈ।
ਅਤੇ ਮੈਨੂੰ ਕਹਿੰਦੇ ਵੀ ਤੈਨੂੰ ਅਠਾਰਾਂ ਲੱਖ ਰੁਪਇਆ ਦੇ ਦਾਂਗੇ ਅਸੀਂ ਅਤੇ ਤੈਨੂੰ ਅਸੀਂ ਬੌਂਡ ਕਰ ਲੈਣਾ, ਅਦਰਵਾਈਜ਼ ਤੈਨੂੰ ਕੁਛ ਵੀ ਨਹੀਂ ਮਿਲਣਾ, ਨਾ ਫਿਫਟੀ ਪਰਸੈਂਟ ਨਾ ਕੁਛ ਵੀ।
ਹੂੰ। ਠੀਕ ਹੈ। ਹੂੰ।
ਘਰਦਿਆਂ ਨਾਲ ਗੱਲ ਕੀਤੀ ਮੈਂ, ਚਲੋ ਜੀ ਘਰਦੇ ਕਹਿੰਦੇ ਚਲੋ ਕੋਈ ਨਹੀਂ, ਚਲਾ ਜਾ ਫਿਰ, ਵੇਖ ਲਾ ਕੀ ਬਣਦਾ, ਜੇ ਆਪਣੀ ਗਰੀਬੀ ਨਿਕਲ ਜੂਗੀ ਘਰ ਦੀ।
ਹੂੰ। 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 ਹੂੰ।
ਚਲੋ ਜੀ ਅਗਲੇ ਦਿਨ ਫੋਨ ਕੀਤਾ, ਮੈਂ ਕਿਹਾ ਭਾਜੀ ਮੇਰੇ ਕੋਲ ਪੈਸੇ ਹੈ ਨਹੀਂ ਆਉਣ ਨੂੰ, ਤੁਸੀਂ ਮੈਨੂੰ ਪੰਜ ਸੌ ਰੁਪਈਆ ਪਾ ਦਿਓ ਇੱਥੋਂ, ਮੇਰੇ ਗੁਰੂ ਜੀ ਇੱਥੇ ਰਹਿੰਦੇ ਆ, ਪੰਜ ਸੌ ਮੈਂ ਉਹਨਾਂ ਤੋਂ ਲੈ ਕੇ ਆ ਜੂ।
ਹੂੰ। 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 ਅੱਛਾ।
ਉਹ ਬੰਦੇ ਨੇ ਦੁਬਾਰਾ ਫੋਨ ਹੀ ਨਹੀਂ ਚੱਕਿਆ ਜੀ।
ਠੀਕ ਹੈ।
ਉਹ ਬੰਦਾ ਅਠਾਰਾਂ ਲੱਖ ਕਿੱਥੋਂ ਦੇ ਦੂ ਜਿਹੜਾ ਪੰਜ ਸੌ ਰੁਪਈਏ ਪਿੱਛੇ ਹੀ ਫੋਨ ਮੁੱਕਰ ਗਿਆ ਚੱਕਣਾ।
ਨਹੀਂ, ਕਈ ਵਾਰੀ ਐ ਵੀ ਹੁੰਦਾ ਨਾ, ਚਲੋ ਆਪਾਂ ਇਸ ਗੱਲ ਦਾ ਇੱਕ ਇਹ ਵੀ ਮਤਲਬ ਕੱਢੀਏ ਵੀ ਕਈ ਵਾਰੀ ਬੰਦੇ ਨੂੰ ਹੁੰਦਾ ਵੀ ਅ, ਕ- ਸ਼ਾਇਦ ਜਾਣ ਕੇ ਸਾਡੇ ਤੋਂ, ਕਿਉਂਕਿ ਕਈ ਮੁੰਡਿਆਂ ਨੇ ਪ੍ਰੋਡਿਊਸਰਾਂ ਦੇ ਨਾਲ ਇੱਦਾਂ ਹੇਰ ਫੇਰ ਕਰ ਜਾਂਦੇ ਆ। ਫਿਰ ਤੁ- ਤੁਸੀਂ ਕਿ- ਕਿ ਆਪਦੇ ਬੈਲੈਂਸ ਰੱਖਣ ਲਈ ਫਿਰ ਰੋਜ਼ ਕੰਮ ਤੇ ਜਾਂਦੇ ਹੋ ਜਾਂ ਕਿਵੇਂ?
ਕਰ ਜਾਂਦੇ ਜੀ, ਕਰ ਜਾਂਦੇ,
ਕਿਉਂਕਿ ਜੇਬ ਦੇ ਵਿੱਚ ਤਾਂ ਜਿਵੇਂ ਹੁਣ ਖਾਣ ਨੂੰ ਦਾਣੇ ਚਾਹੀਦੇ ਆ, ਰੋਜ਼ ਹੀ ਚਾਹੀਦੇ ਆ।
ਜਾਣਾ ਹੀ ਪੈਂਦਾ ਜੀ ਕੰਮ 'ਤੇ, ਤੁਹਾਨੂੰ ਪਤਾ ਹੀ ਆ ਗਰੀਬ ਬੰਦਾ ਕਿੱਥੋਂ ਪੈਸੇ ਜੋੜ ਲੂ ਜੀ, ਹੈ ਨਾ।
ਹੂੰ।
ਹੁਣ ਘਰੇ ਬਾਪੂ ਜੀ ਡਿੱਗ ਪਏ ਆ, ਦੋ ਮਹੀਨੇ ਵਾਂਗੂ ਹੋ ਗਿਆ, ਉਹਨਾਂ ਦੀ ਵੀ ਦਵਾਈ ਲਗਾਤਾਰ ਚੱਲ ਰਹੀ ਆ।
ਅੱਛਾ। ਠੀਕ ਹੈ।
ਪੰਜ ਭੈਣਾਂ, ਉਹਨਾਂ ਕੋਲ ਵੀ ਜਾਣਾ ਆਉਣਾ ਮੇਰਾ ਹੀ ਲੱਗਿਆ ਰਹਿੰਦਾ।
ਠੀਕ ਹੈ।
ਅਤੇ ਮੰਮੀ ਵੀ ਬਸ ਹੁਣ ਬਜ਼ੁਰਗ ਹੋ ਚੱਲੇ ਆ, ਇੰਨਾ ਕੰਮ ਨਹੀਂ ਹੁੰਦਾ ਅਤੇ ਫਿਰ ਮੈਨੂੰ ਤਾਮਝਾਮ ਸੰਭਾਲਣਾ ਪੈਂਦਾ।
ਉਹ ਨਾ ਜੀ ਖਾਨ ਦਾ ਗਾਣਾ ਵੀ ਇੱਕ, ਪੰਜ ਭੈਣਾਂ ਦਾ ਭਾਈ ਮੈਂ ਇਕੱਲਾ, ਉਹ ਉਹਦੇ ਗਾਣੇ ਦੇ ਵਿੱਚ ਉਹਦੇ ਕਿਹਾ ਵੀ ਮੇਰਾ ਵੀ ਜੀਅ ਕਰਦਾ ਵੀ ਖੇਤ 'ਚ ਫਾਹਾ ਲੈ ਲਾਂ, ਪਰ ਫਿਰ ਮੈਨੂੰ ਮਾਂ ਦਾ ਚਿਹਰਾ ਯਾਦ ਆ ਗਿਆ। ਫਿਰ ਕਦੇ ਕਦੇ ਇਸ ਤਰ੍ਹਾਂ ਦੇ ਇੰਨੇ ਭਿਅੰਕਰ ਖਿਆ- ਖਿਆਲ ਵੀ ਆ ਜਾਂਦੇ ਆ ਵੀ ਯਾਰ ਖਤਮ ਹੀ, ਅੱਛਾ, ਵੀ ਖਤਮ ਹੀ ਕਰ ਲਈਏ।
ਨਹੀਂ, ਨੈਗੇਟਿਵਿਟੀ ਕਦੇ ਨਹੀਂ ਲਿਆਂਦੀ ਦਿਮਾਗ ਦੇ ਵਿੱਚ, ਨੈਗੇਟਿਵਿਟੀ ਕਦੇ ਨਹੀਂ ਲਿਆਂਦੀ। ਇਹ ਦਿਮਾਗ ਦੇ ਵਿੱਚੋਂ ਚੀਜ਼ ਪਹਿਲਾਂ ਹੀ ਖਤਮ ਕੀਤੀ ਹੋਈ ਆ ਵੀ ਜੇ ਸੋਚਣਾ ਤਾਂ ਅੱਗੇ ਨੂੰ ਵਧਣ ਵਾਸਤੇ ਸੋਚਣਾ, ਜੇ ਆਪਣੇ ਆਪ ਨੂੰ ਖਤਮ ਕਰ ਲਿਆ ਤਾਂ ਉਹਦਾ ਰੋਗ ਮੇਰੇ ਮਾਂ ਪਿਓ ਨੂੰ ਹੀ ਲੱਗਣਾ, ਕਿਸੇ ਦਾ ਕੁਛ ਨਹੀਂ ਜਾਣਾ।
ਹੂੰ ਹੂੰ ਹੂੰ
ਮੇਰੇ ਮਾਂ ਪਿਓ ਨੂੰ ਦੁੱਖ ਲੱਗ ਜਾਣਾ, ਉਹ ਤਾਂ ਪਹਿਲਾਂ ਹੀ ਗਰੀਬੀ ਦੇ ਵਿੱਚ ਕੱਟ ਰਹੇ ਆ, ਅਤੇ ਜੇ ਮੈਂ ਕੁਛ ਖਾ ਕੇ ਮਰ ਗਿਆ ਜਾਂ ਦੁੱਖ ਲਾ ਕੇ ਕੋਈ ਬਿਮਾਰ ਹੋ ਗਿਆ ਜਾਂ ਪੈ ਗਿਆ ਮੰਜੇ 'ਤੇ, ਤਾਂ ਉਹਨਾਂ ਦਾ ਤਾਂ ਵਿਚਾਰਿਆਂ ਦਾ ਪਹਿਲਾਂ ਹੀ ਮਰਨ ਹੋ ਜਾਣਾ।
ਹੂੰ
ਇਸ ਲਈ ਨੈਗੇਟਿਵਿਟੀ ਦਿਮਾਗ 'ਚ ਕਦੇ ਨਹੀਂ ਲਿਆਉਂਦਾ ਮੈਂ, ਪੋਜ਼ੀਟਿਵ ਰਹੀਦਾ ਵੀ ਕੋਈ ਨਹੀਂ, ਅੱਜ ਨਹੀਂ ਤਾਂ ਅੱਜ ਨਾ ਉਹ ਕੱਲ੍ਹ ਕਾਲਾ, ਕੁਛ ਨਾ ਕੁਛ ਬਣ ਸਕਦਾ, ਅੱਜ ਨਹੀਂ ਕੱਲ੍ਹ ਬਣ ਜੂ, ਕੱਲ੍ਹ ਨਹੀਂ ਪਰਸੋਂ ਸੀ।
ਹੂੰ ਪੋਜ਼ੀਟਿਵ ਹੀ ਰਹੀਦਾ, ਚੜ੍ਹਦੀ ਕਲਾ। ਸਹੀ ਗੱਲ ਹੈ, ਗੱਲ ਤੇ ਬਣੂ ਬਣੂ, ਅੱਜ ਨਹੀਂ ਤੇ ਕੱਲ੍ਹ ਬਣ ਜੂ।
ਹਾਂਜੀ ਬਿਲਕੁਲ ਜੀ, ਬਿਲਕੁਲ।
ਹੋਰ ਗੀਤ ਕੋਈ ਇੱਕ ਅੱਧਾ ਸੁਣਾਓ ਤੁਸੀਂ,
ਸੁਣਾ ਦਿੰਦੇ।
ਜਿਹੜਾ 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 ਤੁਹਾਡੇ ਦਿਲ ਦੇ ਜ਼ਿਆਦਾ ਕਰੀਬ ਹੋਵੇ, ਜਿਹੜਾ ਤੁਹਾਨੂੰ ਸਕੂਨ ਜਾਂ ਜ਼ਿਆਦਾ ਦਿੰਦਾ ਹੋਵੇ।
ਉਹ ਪਾਇਆ ਉਂਗਲੀ 'ਚ ਛੱਲਾ ਮੇਰਾ ਮੋੜ ਗਈ, ਤੂੰ ਕੰਡਿਆਂ ਦੀ ਸੂਲੀ ਟੰਗ ਗਈ, ਤੈਥੋਂ ਖਰਚੇ ਨੀ ਮੇਰੇ ਚੱਕ ਹੋਣੇ, ਤੂੰ ਇਹੋ ਗੱਲ ਕਹਿ ਕੇ ਲੰਘ ਗਈ, ਕਿ ਹੁਣ ਗੈਰਾਂ ਨਾਲ ਖਿੱਚ ਖਿੱਚ ਪਾਵੇਂ ਫੋਟੋਆਂ, ਹਾਏ ਹੁਣ ਗੈਰਾਂ ਨਾਲ ਖਿੱਚ ਖਿੱਚ ਪਾਵੇਂ ਫੋਟੋਆਂ, ਉਹ ਤੈਨੂੰ ਬਣ ਕੇ ਤਾਂ ਕੁਝ ਨਹੀਂ ਦਿਖਾ ਦਿਆਂਗੇ, ਉਹ ਅੱਜ ਸਾਨੂੰ ਲੋਕੀ ਖੋਟਾ ਸਿੱਕਾ ਆਖਦੇ, ਚੱਲ ਗਏ ਫਿਰ ਅੱਤ ਹੀ ਕਰਾ ਦਿਆਂਗੇ, ਅੱਜ ਸਾਨੂੰ ਲੋਕੀ ਖੋਟਾ ਸਿੱਕਾ ਆਖਦੇ, ਚੱਲ ਗਏ ਫਿਰ ਅੱਤ ਹੀ ਕਰਾ ਦਿਆਂਗੇ।
ਹੂੰ ਹੂੰ ਕਿਆ ਬਾਤ ਹੈ। ਵੈਸੇ ਗਰੀਬੀ ਬਹੁਤ ਸ਼ੌਂਕ ਨੱਪ ਲੈਂਦੀ ਹੈ ਬੰਦੇ ਦੇ, ਲੱਗਦਾ।
ਨੱਪ ਲੈਂਦੀ, ਜ਼ਰੂਰ ਨੱਪ ਲੈਂਦੀ। ਹੁਣ ਕਈ ਸ਼ੌਂਕ ਜਿਹੜੇ ਮੇਰੀ ਉਮਰ ਤੋਂ ਹੁਣ ਪਹਿਲਾਂ ਲੰਘ ਗਏ, ਉਹ ਨੱਪੇ ਗਏ।
ਹੂੰ
ਜੇ ਕਿਤੇ ਮੈਂ ਚਾਰ ਸਾਲ ਪਹਿਲਾਂ ਸਟਾਰ ਬਣ ਜਾਂਦਾ ਤਾਂ ਸ਼ਾਇਦ ਮੈਂ ਆਪਣੇ ਦੀ ਥਾਂ ਮੈਂ ਕੋਈ ਸੁਪਨੇ ਆਪਣੇ ਮਾਂ ਪਿਓ ਲਈ ਵੀ ਸੋਚੇ ਸੀ, ਸ਼ਾਇਦ ਉਹਨਾਂ ਦੇ ਵੀ ਪੂਰੇ ਕਰ ਦਿੰਦਾ।
ਹੂੰ ਹੁਣ ਜਦੋਂ ਤੁਸੀਂ ਆਪਣੇ ਦੱਸਿਆ ਵੀ ਅਧਰੰਗ ਲਈ ਪੈਸੇ ਧੇਲੇ ਦਾ ਜੁਗਾੜ ਕਰਦੇ ਹੋ, ਫਿਰ ਉਦੋਂ ਵੀ ਬੰਦਾ ਮਨ ਦੇ ਵਿੱਚ ਲੈ ਕੇ ਆਉਂਦਾ ਗੱਲਾਂ ਵੀ ਯਾਰ ਜੇ ਕਿਤੇ ਬਣ ਜਾਈਏ, ਕਿਤੇ ਪਾਸਿਓਂ ਚੱਲ ਜੇ ਤਾਂ ਫਿਰ ਤਾਂ ਬਹਿ ਜਾ ਬਹਿ ਜਾ। ਫਿਰ ਬਾਪੂ, ਕਿਉਂਕਿ ਜਿਹੜਾ ਮਾਂ ਪਿਓ ਹੁੰਦਾ ਉਹ ਤਾਂ ਡਿੱਗਿਆ ਵੀ ਹੌਸਲਾ ਦਿੰਦਾ, ਫਿਰ ਅਧਰੰਗ ਵਾਲਾ ਬਾਪੂ ਫਿਰ ਕੀ ਕਹਿੰਦਾ ਤੁਹਾਨੂੰ, ਮਤਲਬ ਵੀ ਯਾਰ ਕੋਈ ਗੱਲ ਨਹੀਂ ਪੁੱਤ, ਡੋਲਣਾ ਨਹੀਂ, ਜੋ ਵੀ ਹੁੰਦਾ ਗੱਲ ਕਰਦੇ ਆ, ਕਿਉਂਕਿ ਅਧਰੰਗ 'ਚ ਕਈ ਵਾਰੀ ਗੱਲ ਵੀ ਘੱਟ ਬੋਲਿਆ ਘੱਟ।
ਨਹੀਂ ਬੋਲਦੇ ਆ, ਥੋੜ੍ਹਾ ਥੋੜ੍ਹਾ ਬੋਲਦੇ ਆ।
ਹੂੰ
ਬਸ ਜਦੋਂ ਮੈਂ ਗਾਉਂਦਾ ਉਹਨਾਂ ਦੇ ਕੋਲ ਬਹਿ ਕੇ ਅਤੇ ਉਹਨਾਂ ਨੂੰ ਮੈਂ ਜੱਫੀ ਜਿਹੀ ਪਾ ਲੈਂਦਾ ਮੰਜੇ 'ਤੇ ਬੈਠਿਆਂ ਨੂੰ, ਅਤੇ ਉਹਨਾਂ ਨੂੰ ਜ਼ਿਆਦਾਤਰ ਆਪਣਾ ਬਾਪੂ ਯਮਲਾ ਜੀ ਪਸੰਦ ਨੇ, ਅਤੇ ਮੈਂ ਉਹਨਾਂ ਦਾ ਗਾਣਾ ਕਈ ਵਾਰੀ ਕੋਲੇ ਗਾ ਦਿੰਦਾ ਉਹਨਾਂ ਦੇ, ਅਤੇ ਫਿਰ ਉਹ ਹੱਸ ਕੇ ਮੈਨੂੰ ਕਹਿ ਦੇਣਗੇ, ਇਸ਼ਾਰੇ ਨਾਲ ਕਰ ਦੇਣਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਂਗਲ ਕਰ ਦਿੰਦੇ ਵੀ ਬਣੂਗੀ ਗੱਲ।
ਹੂੰ ਅੱਛਾ ਜੀ। ਹੂੰ ਫਿਰ ਤੁਹਾਨੂੰ ਅੱਖਾਂ 'ਚ ਪਾਣੀ ਨਹੀਂ ਆਉਂਦਾ?
ਅਤੇ ਫਿਰ ਕਈ ਵਾਰੀ ਭਰਿਆ ਆਉਂਦਾ ਮਨ, ਮਾਂ ਦੀਆਂ ਗੱਲਾਂ ਸੁਣ ਕੇ ਭਰਿਆ ਆਉਂਦਾ ਵੀ ਕੋਈ ਗੱਲ, ਜਦੋਂ ਕਹਿ ਦਿੰਦੀ ਆ ਵੀ ਮੇਰਾ ਪੁੱਤ ਵੀ ਕਦੇ ਬਣੂਗਾ ਕੁਛ, ਉਦੋਂ ਵੀ ਕਈ ਵਾਰੀ।
ਹੂੰ ਹੂੰ ਹੂੰ
ਪਰ ਉਸ ਜਿਹੜੀ ਚੀਜ਼ ਆ, ਭਾਵਨਾਵਾਂ ਜਿਹੜੀਆਂ, ਫਿਰ ਇਕੱਲੇ ਬਹਿ ਕੇ ਕਿਤੇ ਸੋਚ ਲਈਦਾ ਵੀ ਕੱਢ ਲਈਏ, ਅਤੇ ਕਿਉਂਕਿ ਜੇ ਉਹਨਾਂ ਨੂੰ ਪਤਾ ਲੱਗਦਾ ਤਾਂ ਫਿਰ ਉਹ ਹੋਰ ਜ਼ਿਆਦਾ ਦੁਖੀ ਹੁੰਦੇ।
ਹੂੰ ਅੱਛਾ, ਕਿਸੇ ਕਲਾਕਾਰ ਤੱਕ ਮੈਸੇਜ ਲਾਉਣਾ ਚਾਹੁੰਦੇ ਹੋ ਵੀ ਮਤਲਬ ਕਈ ਵਾਰੀ ਇਹ ਹੁੰਦਾ ਨਾ ਵੀ ਜਿਵੇਂ ਚਲੋ ਦਰਸ਼ਨ ਬਾਈ ਹੁਣੀ ਤਾਂ ਤੁਹਾਡਾ ਸਪੋਰਟ ਕਰਦੇ ਨੇ, ਹੋਰ ਕਿਸੇ ਕਲਾਕਾਰ ਤੱਕ ਵੀ ਯਾਰ ਜੇ ਇਹ ਮੇਰੀ ਬਾਂਹ ਜੀ ਫੜ ਲੇ ਨਾ, ਜੇ ਬੱਲੇ ਬੱਲੇ ਹੋ ਜੂ, ਜਾਂ ਕਿਸੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੀ ਹੋਵੇ?
ਨਹੀਂ ਜੀ, ਮੈਂ ਪਹਿਲਾਂ ਇੰਟਰਵਿਊ ਕੀਤੀਆਂ ਸੀ ਜਿਹੜੀਆਂ, ਉਹਨਾਂ ਦੇ ਵਿੱਚ ਵੀ ਨਾਮ ਲਏ ਸੀਗੇ ਜਿਨ੍ਹਾਂ ਜਿਨ੍ਹਾਂ ਨਾਲ ਮੇਰਾ ਸਟੇਜਾਂ 'ਤੇ ਵੀ ਮਤਲਬ ਕਿ ਵਾਰਤਾਲਾਪ ਹੋਇਆ, ਬੰਬੇ ਤੀਕਰ ਜਾ ਕੇ ਆਇਆ, ਦਿਲਜੀਤ ਦੋਸਾਂਝ ਜੀ ਤੱਕ, ਅਤੇ ਪਰ ਕੋਈ ਗੱਲਬਾਤ ਤੁਹਾਨੂੰ ਪਤਾ ਨਹੀਂ।
ਹੂੰ ਹੂੰ ਅੱਛਾ, ਨਹੀਂ ਮਿਲੇ ਹੋ ਦਿਲਜੀਤ ਦੋਸਾਂਝ ਤੱਕ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਦੇ ਰਾਈਜ਼ਿੰਗ ਸਟਾਰ ਸ਼ੋਅ ਦੇ ਵਿੱਚ ਅਫਤਾਬ ਸਿੰਘ ਨੂੰ ਲੈ ਕੇ ਗਿਆ ਸੀ, ਮੁੰਡਾ ਵਿਨਰ ਰਿਹਾ ਦੋ ਹਜ਼ਾਰ ਉੱਨੀ ਦੇ ਵਿੱਚ, ਅਤੇ ਵਧੀਆ ਉਹਨਾਂ ਨਾਲ ਜੱਫੀਆਂ ਜੁੱਫੀਆਂ ਪਾ ਕੇ ਸਟੇਜ ਦੇ ਵਿੱਚ ਮਾਈਕ 'ਤੇ ਲਾਈਵ ਵੀ ਕਲਰ ਟੀ ਵੀ 'ਤੇ ਵਾਰਤਾਲਾਪ ਹੋਇਆ।
ਹੂੰ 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 ਅੱਛਾ। ਹੂੰ
ਪਰ ਉਸ ਤੋਂ ਬਾਅਦ ਤੁਹਾਨੂੰ ਪਤਾ ਕੌਣ, ਅੱਜ ਕੱਲ੍ਹ ਤਾਂ
ਹੂੰ ਠੀਕ ਹੈ,
ਨਵਾਂ ਹੀ ਆ ਸਭ ਕੁਛ।
ਨਵਾਂ ਹੀ ਹੈ, ਪਰ ਲੱਗਦਾ ਹੈ ਵੀ ਆਊਗਾ ਸਮਾਂ ਹਨਾ, ਇਹਦੇ ਇਹਦੇ ਲਈ ਤਾਂ ਸਾਨੂੰ ਉਹ ਰਹਿਣਾ ਚਾਹੀਦਾ ਨਾ।
ਹਾਂਜੀ ਜ਼ਰੂਰ ਵੀ ਸਿਆਣੇ, ਹਾਂਜੀ ਹਾਂਜੀ ਸਿਆਣੇ ਕਹਿੰਦੇ ਹੁੰਦੇ ਕਿ ਨਦੀ ਕਿਨਾਰੇ ਬੈਠੇ ਕਭੀ ਤੋਂ ਲਹਿਰ ਆਏਗੀ, ਅਤੇ ਉਹ ਉਸ ਲਹਿਰ ਦੀ ਅਸੀਂ ਵੀ ਇੰਤਜ਼ਾਰ ਦੇ ਵਿੱਚ ਆ ਕਿ ਕਦ ਸਾਨੂੰ ਵੀ ਕਿਤੇ।
ਹੂੰ ਆਲੇ ਦੁਆਲੇ ਦੇ ਫਿਰ ਪਿੰਡ ਵਾਲੇ ਕਰਦੇ ਆ ਸਪੋਰਟ ਕੋਈ, ਮਤਲਬ ਪਿੰਡ ਦਾ ਕਿਵੇਂ ਰਿਸਪੌਂਸ ਆਲੇ ਦੁਆਲੇ ਲੋਕ?
ਆਲੇ ਦੁਆਲੇ ਦੇ ਬਸ ਕੀ ਕਹੀਏ ਜੀ, ਚੁੱਪ ਹੀ ਚੰਗੀ ਆ ਬਸ, ਹੁਣ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ।
ਹੂੰ ਨਹੀਂ ਨਹੀਂ
ਸਾਡੇ ਇੱਕ ਸ਼ਹਿਰ ਤੋਂ ਇੱਕ ਬੰਦਾ ਸੀ, ਤੁਸੀਂ ਗੱਲ ਕੀਤੀ ਸੀ ਕਿ ਕਿਸੇ ਨੇ ਲਾਰਾ ਲਾਇਆ ਗਾਣੇ ਦਾ ਜਾਂ ਕੁਛ ਵੀ, ਸਾਡੇ ਬਰੀਵਾਲਾ ਤੋਂ ਇੱਕ ਬੰਦਾ ਸੀ ਔਰ ਇੱਥੇ ਹੀ ਇੱਕ ਸੁਖਬੀਰ ਰੰਧਾਵਾ ਜੀ ਆ, ਉਹਨਾਂ ਨੇ ਬਹੁਤ ਵਧੀਆ ਮੇਰਾ ਜਿਹੜਾ ਮਿਊਜ਼ਿਕ ਕੀਤਾ ਸੀ ਪਹਿਲੇ ਗਾਣੇ ਦਾ, ਜ਼ਿੰਦਗੀ ਗਾਣਾ ਕੀਤਾ ਸੀ।
ਹੂੰ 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 ਬਿਲਕੁਲ ਜਾਣ। ਹੂੰ
ਉਹ ਗਾਣਾ ਉਹਨਾਂ ਨੇ ਫ੍ਰੀ ਆਫ ਕੋਸਟ ਕੀਤਾ ਸੀ। ਕਿਉਂ ਕੀਤਾ ਸੀ? ਕਿਉਂਕਿ ਮੇਰੇ ਬਰੀਵਾਲਾ ਤੋਂ ਇੱਕ ਬੰਦੇ ਨੇ ਮੈਨੂੰ ਕਿਹਾ ਵੀ ਤੇਰਾ ਗਾਣਾ ਕਰਾਉਣਾ ਮੈਂ, ਵੀ ਮੈਨੂੰ ਤੂੰ ਯਾਰ ਬਹੁਤ ਵਧੀਆ ਲੱਗਦਾ ਗਾਉਂਦਾ।
ਹੂੰ ਹੂੰ
ਜਦੋਂ ਉਹਨੇ ਇੱਕ ਦੋ ਪ੍ਰੋਗਰਾਮਾਂ 'ਤੇ ਮੈਨੂੰ ਆਪਦੇ ਘਰੇ ਸੱਦਿਆ, ਮੈਂ ਗਾਇਆ।
ਠੀਕ ਹੈ। ਹੂੰ
ਚਲੋ ਜੀ, ਮੈਨੂੰ ਕਹਿੰਦਾ ਤੂੰ ਜਾ ਕਿਸੇ ਦਿਨ ਸਟੂਡੀਓ 'ਤੇ, ਮੈਨੂੰ ਜਾ ਕੇ ਫੋਨ ਲਾ ਲਾ, ਕੋਈ ਚੱਕਰ ਨਹੀਂ।
ਹੂੰ
ਮੈਂ ਚਲਾ ਗਿਆ, ਸਟੂਡੀਓ ਆ ਗਿਆ ਇੱਥੇ ਲੁਧਿਆਣੇ, ਅਤੇ ਲੁਧਿਆਣੇ ਆ ਕੇ ਮੈਂ ਫੋਨ ਲਾਇਆ ਉਹਨੂੰ, ਦੋ ਕੁ ਵਾਰੀ ਫੋਨ ਲਾਇਆ, ਤੀਜੀ ਵਾਰੀ ਫੋਨ ਬੰਦ ਕਰ ਲਿਆ ਉਹਨੇ ਉਸ ਬੰਦੇ ਨੇ।
ਠੀਕ ਹੈ, ਠੀਕ ਹੈ।
ਉਡੀਕਦਾ ਰਿਹਾ ਮੈਂ, ਅੱਜ ਸੀ ਕੱਲ੍ਹ ਸੀ, ਮੈਂ ਭਾਜੀ ਕੋਈ ਗੱਲ ਨਹੀਂ, ਚਲੋ ਕਾ ਫੇਰ ਆਊਂਗਾ। ਮੈਂ ਫੇਰ ਆ ਕੇ ਉਹਨੂੰ ਮਿਲਿਆ, ਕਹਿੰਦਾ ਯਾਰ ਮੇਰਾ ਫੋਨ ਬੈਟਰੀ ਲੋ ਸੀ, ਬੰਦ ਹੋ ਗਿਆ, ਤੇਰਾ ਨੰਬਰ ਮੈਨੂੰ ਯਾਦ ਨਹੀਂ ਸੀ, ਤੂੰ ਚਲਾ ਜਾ ਦੁਬਾਰਾ।
ਹੂੰ ਹੂੰ ਹੂੰ
ਮੈਨੂੰ ਉਹਨੇ ਫੇਰ ਪੰਜ ਸੌ ਰੁਪਈਆ ਕਿਰਾਇਆ ਦਿੱਤਾ, ਲੁਧਿਆਣੇ ਜਾ, ਜਾ ਕੇ ਮੇਰੀ ਗੱਲ ਕਰਾ ਦੀ।
ਠੀਕ ਹੈ। ਹੂੰ
ਉਹ ਬੰਦੇ ਨੇ ਫੇਰ ਦੁਬਾਰਾ ਫੋਨ ਬੰਦ ਕਰ ਲਿਆ ਭਾਜੀ।
ਠੀਕ ਹੈ।
ਫਿਰ ਉਹ ਜਿਹੜਾ ਸੁਖਬੀਰ ਰੰਧਾਵਾ ਸੀ, ਹੁਣ ਇਸ ਟਾਈਮ ਬਹੁਤ ਵਧੀਆ ਬਜਟ ਵੀ ਚੰਗਾ ਲੈ ਰਿਹਾ, ਰੋਸ਼ਨ ਪ੍ਰਿੰਸ ਦੀ ਮੂਵੀ ਕੀਤੀ ਉਹਨੇ ਹੁਣ।
ਹਾਂ ਹਾਂਜੀ ਹਾਂਜੀ।
ਅਤੇ ਉਹ ਕਹਿੰਦਾ ਯਾਰ ਕੋਈ ਗੱਲ ਨਹੀਂ, ਜੇ ਤੇਰੇ ਘਰੇ ਇਹ ਹਾਲਾਤ ਨੇ ਤੇ ਮੈਂ ਤੇਰਾ ਗਾਣਾ ਕਰਦਾ, ਤੂੰ ਡੰਮੀ ਕਰਕੇ ਜਾ, ਇੰਨੇ ਦਿਨਾਂ ਨੂੰ ਤੂੰ ਫਾਈਨਲ ਕਰਨ ਆ ਜੀ, ਤੇਰਾ ਗਾਣਾ ਲੈ ਜੀ, ਇੱਕ ਰੁਪਈਆ ਨਹੀਂ ਦਿੰਦਾ।
ਹੂੰ ਹੂੰ ਕਿਆ ਬਾਤ। ਅੱਛਾ,
ਅਤੇ ਉਸ ਬੰਦੇ ਨੇ ਮੇਰੇ ਤੋਂ ਫੋਨ ਵੀ ਨਹੀਂ ਚੱਕਿਆ।
ਚਲੋ ਹੁੰਦੇ ਨੇ ਸਾਰੇ ਤਰ੍ਹਾਂ। ਜਾਂਦੇ ਜਾਂਦੇ ਕੋਈ ਗੀਤ ਇੱਕ ਅੱਧਾ ਹੋਰ ਸੁਣਾ ਦਿਓ।
ਬਿਲਕੁਲ ਸੁਣਾ ਦਿੰਦੀ।
ਹੂੰ
ਤੂੰ ਰਿਸ਼ਤੇ ਜੋੜ ਲੈ ਹੋਰ ਕਿਤੇ, ਜੋ ਕਹਿੰਦੀ ਸੀ ਤੇਰੀਆਂ ਹਾਏ, ਤੂੰ ਸਾਰੀ ਉਹਦੀ ਹੋ ਗਈ ਏ ਕਿ ਕੁਝ ਹਜੇ ਵੀ ਮੇਰੀ ਆ।
ਹੂੰ
ਤੂੰ ਸਾਰੀ ਉਹਦੀ ਹੋ ਗਈ ਏ ਕਿ ਕੁਝ ਹਜੇ ਵੀ ਮੇਰੀ ਆ।
ਕੀ ਬਾਤ ਬਾਈ, ਬਹੁਤ ਵਧੀਆ ਲੱਗਿਆ ਤੇ ਮੈਂ ਚਾਹੁੰਦਾ ਵੀ ਇਦਾਂ ਹੀ ਤੁਸੀਂ ਬੁਲੰਦ ਹੌਸਲੇ ਦੇ ਵਿੱਚ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਫੱਟੇ ਚੱਕ ਦਿਓ।
ਬਿਲਕੁਲ ਜੀ, ਬਿਲਕੁਲ
ਸਾਡੇ ਮੁਕਤਸਰ ਦਾ ਵੈਸੇ, ਕਿਉਂਕਿ ਅਸੀਂ ਮੈਂ ਖੁਦ ਉਸੇ ਜ਼ਿਲ੍ਹੇ ਦਾ ਹਾਂ ਤੇ ਮੈਨੂੰ ਤਾਂ ਖੁਸ਼ੀ ਹੁੰਦੀ ਹੈ ਕਿ ਕੋਈ ਆਪਦੇ ਇਲਾਕੇ ਦੇ ਵਿੱਚੋਂ ਕੋਈ ਚੰਗਾ ਮੁੰਡਾ ਜਿਹੜਾ ਹਿੰਮਤੀ ਆ, ਕਿਉਂਕਿ ਤੁਹਾਡੇ ਵਰਗੀ ਕਲਾ ਬਹੁਤ ਘੱਟ ਮੁੰਡਿਆਂ ਕੋਲੇ ਹੁੰਦੀ ਹੈ। ਤਾਂ ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਤਰੱਕੀਆਂ ਕਰੋਗੇ।
ਬਿਲਕੁਲ ਜੀ, ਧੰਨਵਾਦ।
ਧੰਨਵਾਦ ਬਾਈ। ਸੋ ਇਹ ਸਨ ਸਾਡੇ ਨਾਲ ਬਾਈ ਰਹਿਮਤ ਸੰਧੂ ਹੋਣੀ ਤੇ ਮੈਂ ਇਹੀ ਚਾਹੂੰਗਾ ਵੀ ਤੁਸੀਂ ਵੀ ਇਹਦੇ ਤੇ ਜਿਹੜੇ ਜਿਹੜੇ ਕੋਈ ਦੇਖਣ ਵਾਲੇ ਨੇ ਇਹਨੂੰ ਇਹ 'ਤੇ ਰਹਿਮਤ ਕਰੋ, ਇਹਦੇ ਤੇ ਇਸ ਤਰ੍ਹਾਂ ਪਿਆਰ ਦਿਓ ਵੀਰ ਨੂੰ, ਤਾਂ ਕਿ ਜਿਹੜੀ ਇਹਦੇ ਹਾਲਾਤ ਨੇ, ਜਿਹੜੀ ਜ਼ਿੰਦਗੀ ਦੇ ਨਾਲ ਇਹ ਜੱਦੋ-ਜਹਿਦ ਕਰ ਰਿਹਾ, ਉਸ ਜ਼ਿੰਦਗੀ ਤੋਂ ਛੁਟਕਾਰਾ ਮਿਲੇ ਤੇ ਇਹਦੇ- ਇਹਦੇ ਮਾਪਿਓ ਵੀ ਇੱਕ ਸੁੱਖ ਚੈਨ ਦੀ ਜਿਹੜੀ ਜ਼ਿੰਦਗੀ ਆ ਜਿਉਂ ਸਕਣ। ਕੈਮਰਾਮੈਨ ਰਕੇਸ਼ ਤੇ ਅਮਨਦੀਪ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ। ਧੰਨਵਾਦ।